ਸਤਿ ਸ਼੍ਰੀ ਅਕਾਲ, hamdardtv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ programme Hamdard health talk show ਦੇ ਵਿੱਚ। ਮੈਂ ਹਾਂ ਗੁਰਜੀਤ ਕੌਰ, ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਪ੍ਰੋਗਰਾਮ ਹੈਲਥ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਨੂੰ ਅਕਸਰ ਹੀ ਹੈਲਥ ਦੇ ਰਿਲੇਟਡ ਜਾਣਕਾਰੀ ਦਿੱਤੀ ਜਾਂਦੀ ਹੈ। ਕੋਈ ਵੀ ਬਿਮਾਰੀ ਹੁੰਦੀ ਹੈ, ਉਸ ਸੰਬੰਧੀ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਤੇ ਉਸ ਦੇ ਇਲਾਜ ਬਾਰੇ ਵੀ ਦੱਸਿਆ ਜਾਂਦਾ ਹੈ। ਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੱਸਾਂਗੇ ਆਯੁਰਵੈਦਿਕ ਢੰਗ ਦੇ ਨਾਲ ਤੁਸੀਂ ਵੱਖ-ਵੱਖ ਬਿਮਾਰੀਆਂ ਤੇ ਤੋਂ ਨਜਿੱਠਣ ਦੇ ਲਈ ਕਿਸ ਤਰ੍ਹਾਂ ਦੇ ਨਾਲ ਇਲਾਜ ਕਰਵਾ ਸਕਦੇ ਹੋ, ਉਹਦੇ ਬਾਰੇ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਤੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪ੍ਰੈਜ਼ੀਡੈਂਟ ਮਾਲਵਾ ਆਯੁਰਵੈਦਿਕ ਮੰਡਲ, ਜੋ ਕਿ ਇੰਡੀਆ ਦੇ ਵਿੱਚ ਸੰਸਥਾ ਹੈ, ਉੱਥੋਂ ਦੇ ਪ੍ਰੈਜ਼ੀਡੈਂਟ ਵੈਦ ਕਮਲਜੀਤ ਸਿੰਘ ਟੂਰ, ਇਹ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੈਦ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਤੇ ਇੱਕ ਵਾਰ ਫਿਰ ਤੋਂ ਸਟੂਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ
ਹਾਂਜੀ, ਤੁਹਾਡਾ ਵੀ ਧੰਨਵਾਦ ਜੀ ਸਾਨੂੰ ਦੁਬਾਰਾ ਬੁਲਾਉਣ ਤੇ।
ਜੀ, ਤੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਆ ਤੇ ਅੱਜ ਵੀ ਆਪਾਂ ਸਾਰੀਆਂ ਬਿਮਾਰੀਆਂ ਤੇ ਇੱਕ ਵਾਰੀ ਝਾਤ ਪਾਵਾਂਗੇ ਤੇ ਉਹਦਾ ਆਯੁਰਵੈਦਿਕ ਢੰਗ ਨਾਲ ਇਲਾਜ ਕਿਵੇਂ ਕੀਤਾ ਜਾ ਸਕਦਾ। ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਤੋਂ ਕਰਨਾ ਚਾਹੂੰਗੀ, ਸੋਰਾਇਸਿਸ ਹੁੰਦਾ ਜਿਹੜਾ, ਉਹ ਹੁੰਦਾ ਕੀ ਹੈ ਤੇ ਉਹਦਾ ਇਲਾਜ ਕਿਵੇਂ ਕੀਤਾ ਜਾ ਸਕਦਾ?
ਜਿਹੜਾ ਸੋਰਾਇਸਿਸ ਆ ਜੀ, ਆਮ ਇਹ ਸਿਰ ਤੋਂ ਸ਼ੁਰੂ ਹੁੰਦਾ ਜੀ, ਜਾਂ ਪਹਿਲਾਂ ਸਿੱਕਰੀ ਬਣ ਜਾਂਦੀ ਹੈ ਕਈਆਂ ਦੀ, ਸਿੱਕਰੀ ਬਣਨ ਤੋਂ ਹੌਲੀ ਹੌਲੀ ਇਹ ਜ਼ਖਮ ਹੋਣੇ ਸ਼ੁਰੂ ਹੋਣੇ, ਰਸਣਾ ਸ਼ੁਰੂ ਹੋ ਜਾਂਦਾ, ਫਿਰ ਇਹ ਆਮ ਸਾਰੀ ਬੋਡੀ ਤੇ ਹੋ ਜਾਂਦਾ। ਪਹਿਲੋਂ ਜਿਹੜਾ ਸੋਰਾਇਸਿਸ ਸੀ, ਅੱਜ ਤੋਂ ਕੋਈ ਦਸ ਪੰਦਰਾਂ ਸਾਲ ਪਹਿਲੋਂ ਆਪਾਂ ਬਾਹਰਲੇ ਕੰਟਰੀਆਂ ਦੇ ਮਰੀਜ਼ ਮਿਲਦੇ ਸੀ, ਬੱਚੇ ਹੁੰਦੇ ਸੀ, ਸਿਆਣੇ ਹੁੰਦੇ ਸੀਗੇ, ਤੇ ਇੰਡੀਆ ਦੇ ਵਿੱਚ ਨਹੀਂ ਸੀ ਬਿਮਾਰੀ ਇਹ, ਬਹੁਤ ਘੱਟ ਸੀ, ਐਵੇਂ ਕਿਤੇ ਕੋਈ ਮਰੀਜ਼ ਨਹੀਂ ਸਾਨੂੰ ਕੋਈ ਮਿਲਿਆ। ਹੁਣ ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਆ ਇਹ, ਤੇ ਬਿਮਾਰੀ ਬੜੀ ਭਿਆਨਕ ਆ ਜੀ ਇਹ।
ਜੀ।
ਇਹ ਖੜਾ ਨਹੀਂ ਮਰੀਜ਼ ਦੇ ਛੱਡਦੀ, ਪਰੇਸ਼ਾਨੀ ਇਹਦੇ ਨਾਲ ਬੜੀ ਹੁੰਦੀ ਆ। ਐਲੋਪੈਥੀ ਦੇ ਵਿੱਚ ਤਾਂ ਉਹ ਟੀਕੇ ਤੇ ਜਿਹੜੇ ਟ੍ਰੀਟਮੈਂਟ ਦਿੰਦੇ ਆ, ਉਹ ਜਿੰਨਾ ਚਿਰ ਲਗਾਤਾਰ ਹੀ ਵਰਤਣਾ ਪੈਂਦਾ, ਉਹਦੇ ਨਾਲ ਸਾਨੂੰ ਗੁਰਦੇ ਕਿਡਨੀਆਂ ਤੇ ਬੜਾ ਇਫੈਕਟ ਪੈਂਦਾ, ਲੀਵਰ ਤੇ ਬੜਾ ਪੈਂਦਾ ਵਾ। ਜਿਹੜੀ ਆਪਣੀ ਹਰਬਲ ਮੈਡੀਸਨ ਹੁੰਦੀ ਆ, ਤਕਰੀਬਨ ਇਹ ਮਹੀਨੇ ਦੇ ਵਿੱਚ ਵਿੱਚ ਕਵਰ ਕਰ ਜਾਂਦੀ ਆ ਜੀ, ਜਿੰਨਾ ਸੋਰਾਇਸਿਸ ਮਰਜ਼ੀ ਪੁਰਾਣਾ ਵਾ, ਤੇ ਦਵਾਈ ਆਪਾਂ ਤੋਂ ਪੰਜ ਤੋਂ ਛੇ ਮਹੀਨੇ ਖਾਣੀ ਪੈਂਦੀ ਆ ਇਹ।
ਜੀ। ਜੀ।
ਬੱਚਿਆਂ ਵਾਸਤੇ ਵੀ, ਹੁਣ ਬੱਚਾ ਅਸੀਂ ਆਸਟ੍ਰੇਲੀਆ ਦਾ ਠੀਕ ਕੀਤਾ ਜੀ, ਬਹੁਤ ਛੋਟਾ ਸੀਗਾ ਬੱਚਾ, ਹੁਣ ਸਾਨੂੰ ਦੁਬਾਰਾ ਉਹ ਦੋ ਸਾਲ ਬਾਅਦ ਮਿਲਾਉਣ ਮਿਲ ਕੇ ਵੀ ਗਏ ਸਾਨੂੰ, ਉਹ ਉੱਤਰਾਖੰਡ ਦੇ ਸੀਗੇ ਬੱਚੇ, ਤੇ ਉਹ ਬੱਚੇ ਨੂੰ ਸਾਨੂੰ ਮਿਲਾ ਕੇ ਲੱਗਿਆ, ਦਿਖਾ ਕੇ ਕਿ ਬੱਚਾ ਬਿਲਕੁਲ ਐਨ ਤੰਦਰੁਸਤ, ਹੁਣ ਕੋਈ ਉਹਦੀ ਮੈਡੀਸਨ ਨਹੀਂ ਚੱਲਦੀ, ਬਿਲਕੁਲ ਮਹਾਰਾਜ ਦੀ ਕਿਰਪਾ ਨਾਲ ਪੂਰਾ ਠੀਕ ਆ। ਇਹ ਥੋੜਾ ਟਾਈਮ ਲੈਂਦੀ ਆ ਚੀਜ਼ ਬਿਮਾਰੀ ਜਿਹੜੀ ਆ, ਕਿਉਂ ਲੀਵਰ ਦਾ ਹੁੰਦਾ, ਲੀਵਰ ਤੇ ਗਰਮੈਸ਼ ਬਹੁਤ ਜ਼ਿਆਦਾ ਬਣੀ ਹੁੰਦੀ ਆ ਜੀ। ਆਪਾਂ ਲੀਵਰ ਨੂੰ ਤਕਰੀਬਨ ਠੀਕ ਕਰਨਾ ਹੁੰਦਾ, ਲੀਵਰ ਦੀ ਗਰਮੈਸ਼ ਕੱਢਣੀ ਹੁੰਦੀ ਆ ਖੂਨ ਦੀ, ਬਲੱਡ ਦੀ, ਉਹਦੇ ਨਾਲ ਇਹ ਜਿਹੜੇ ਫਿਣਸੀਆਂ ਫੋੜੇ ਜਿੰਨੇ ਵੀ ਹੁੰਦਾ ਸੋਰਾਇਸਿਸ ਦਾ, ਇਹਦਾ ਖਾਤਮਾ ਹੋਣਾ ਸ਼ੁਰੂ ਹੋ ਜਾਂਦਾ ਵਾ।
ਇਹ ਹੁੰਦਾ ਕਿਉਂ ਆ ਵੈਸੇ, ਖਾਣ ਪੀਣ
ਇਹ ਹੁੰਦਾ ਸਾਨੂੰ ਖਾਣ ਪੀਣ ਤੋਂ ਤਕਰੀਬਨ ਤਾਂ ਹੁੰਦਾ ਜੀ। ਕੋਈ ਜਦੋਂ ਆਪਣੇ ਬੱਚਿਆਂ ਦੇ ਟੀਕੇ ਟੂਕੇ ਵੀ ਲੱਗਦੇ, ਉਹਨਾਂ ਚੀਜ਼ਾਂ ਤੋਂ ਵੀ ਹੋ ਜਾਂਦਾ ਵਾ।
ਜੀ।
ਤੇ ਬਚਪਨ ਦੇ ਵਿੱਚ ਜਦੋਂ ਨਿੱਕੇ ਹੁੰਦੇ ਗਰਮੈਸ਼ ਵਾਲੀਆਂ ਚੀਜ਼ਾਂ ਖਾਣ ਦੇ ਨਾਲ ਕੋਈ ਬੁਖਾਰ ਹੋ ਗਿਆ, ਗਰਮ ਗਰਮ ਜਿੰਨੀ ਗਰਮ ਚੀਜ਼ ਆਪਾਂ ਖਾਣੀ ਆ, ਉਹਨਾਂ ਚੀਜ਼ਾਂ ਦੇ ਨਾਲ ਹੁੰਦਾ ਹੀ ਹੁੰਦਾ ਤਕਰੀਬਨ ਜੀ, ਗਰਮੈਸ਼ ਚੀਜ਼ਾਂ ਸਾਨੂੰ ਕਰਦੀਆਂ ਹੀ ਆ।
ਜੀ। ਜੀ, ਤੇ ਇਹ ਤਾਂ ਪਰਹੇਜ਼ ਕੀ ਰੱਖ ਸਕਦੇ ਨੇ?
ਤੇ ਖੱਟੀਆਂ ਤਲੀਆਂ ਚੀਜ਼ਾਂ, ਫਾਸਟ ਫੂਡ, ਇਹ ਚੀਜ਼ਾਂ ਜ਼ਰੂਰ ਬਣਾਈ ਰੱਖੋ, ਪਾਣੀ ਵੱਧ ਪੀਓ ਤੇ ਗਰਮ ਚੀਜ਼ਾਂ ਨਾ ਵੱਧ ਖਾਣੀਆਂ ਚਾਹੀਦੀਆਂ, ਉਹ ਕਿਸੇ ਦੀ ਸਲਾਹ ਦੇ ਨਾਲ ਹੀ ਖਾਣੀ ਚਾਹੀਦੀਆਂ।
ਜੀ।
ਜਿਵੇਂ ਹੁਣ ਆਪਾਂ ਆਮ ਚੱਲੀ ਪ੍ਰਚਲਿਤ ਵੀ ਕਿ ਅਦਰਕ ਦਾ ਜੂਸ ਬੜਾ ਪੀ ਜਾਂਦੇ ਆ, ਕੋਈ ਲਸਣ ਬਹੁਤ ਜ਼ਿਆਦਾ ਖਾਂਦੇ ਆ।
ਜੀ।
ਜੇ ਤੁਹਾਡੀ ਬੋਡੀ 'ਚ ਪਹਿਲੋਂ ਹੀ ਗਰਮੀ ਆ, ਫਿਰ ਉਹਨੇ ਤੁਹਾਨੂੰ ਛੂਟ ਨਹੀਂ ਕਰਨਾ, ਹੋਰ ਖਰਾਬਾ ਕਰੂਗਾ ਤੁਹਾਡਾ।
ਜੀ।
ਜਿਹੜਾ ਅਦਰਕ, ਲਸਣ, ਪਿਆਜ਼ ਆ, ਇਹ ਕੁਦਰਤ ਨੇ ਜਿਹੜੇ ਸਾਡੇ ਬਜ਼ੁਰਗ ਸੀਗੇ ਪੁਰਾਤਨ ਸਮੇਂ ਦੇ, ਜਿਹਨਾਂ ਉਹਨੂੰ ਕਹੇ ਬਜ਼ੁਰਗ ਕਹਿੰਦੇ ਨੇ, ਅਨਪੜ੍ਹ ਆ ਸਾਡੇ ਪਹਿਲੋਂ ਵੀ ਪੜ੍ਹੇ ਲਿਖੇ ਘੱਟ ਸੀਗੇ, ਪਰ ਬੁੱਧੀਮਾਨ ਬੜੇ ਸੀਗੇ।
ਜੀ,
ਉਹਨਾਂ ਨੇ ਅਦਰਕ, ਲਸਣ, ਪਿਆਜ਼ ਇਸ ਤਰੀਕੇ ਨਾਲ ਬਣਾਉਂਦੇ ਸੀ ਵੀ ਜਦੋਂ ਆਪਣੇ ਦਾਲ ਸਬਜ਼ੀ ਬਣਦੀ ਸੀਗੀ, ਕੋਰੀ ਮਤਲਬ ਤੌੜੀ 'ਚ ਬਣਨਾ, ਕੁੱਜੀ 'ਚ, ਹਾਰੇ ਦੀ ਅੱਗ ਹੋਣੀ, ਮੱਠੀ ਮੱਠੀ ਅੱਗ, ਅੱਧੀ ਜਦੋਂ ਦਾਲ ਸਬਜ਼ੀ ਰਿੱਝ ਜਾਣੀ, ਉਹ ਰਿੱਝ ਦੇ ਵਿੱਚ ਕੱਟ ਕੇ ਤੇ ਪਾ ਦੇਣਾ।
ਜੀ।
ਫਿਰ ਉਹ ਜਿਹੜਾ ਉਹਦਾ ਹੌਲੀ ਹੌਲੀ ਕਰਕੇ ਬਣਦਾ ਪੱਕਦਾ ਵਾ, ਉਹਦਾ ਅਸਰ ਪੂਰਾ ਰਹਿੰਦਾ ਵਾ ਤੇ ਸਾਡੀ ਪੂਰਾ ਉਹ ਬੋਡੀ ਨੂੰ ਕੰਮ ਕਰਦਾ।
ਜੀ।
ਸਾਨੂੰ ਦੁਬਾਰਾ ਕਿਸੇ ਚੀਜ਼ ਦੀ ਖਾਣ ਦੀ ਲੋੜ ਨਹੀਂ ਪੈਂਦੀ। ਖੂਨ ਨੂੰ ਵੀ ਪਤਲਾ ਕਰੂ, ਪਾਚਨ ਕਿਰਿਆ ਵੀ ਸਹੀ ਕਰੂਗੀ, ਪੇਟ ਵੀ ਤੁਹਾਡਾ ਸਾਫ਼ ਹੋਊਗਾ।
ਜੀ।
ਅਸੀਂ ਹੁਣ ਕੀ ਹੋ ਗਿਆ, ਅਸੀਂ ਹੁਣ ਜਦੋਂ ਫਾਸਟ ਬਹੁਤ ਜ਼ਿਆਦਾ ਹੋ ਗਏ ਆ, ਅਸੀਂ ਉਹ ਚੀਜ਼ ਨੂੰ ਕੱਟਦੇ ਆ, ਕੱਟ ਕੇ ਤੜਕਦਾਨ ਚ ਪਾਉਨੇ ਆ, ਉਹਨੂੰ ਬਿਲਕੁਲ ਬਚਾ ਕੇ ਸੁਆਹ ਕਰ ਦਿੰਦੇ ਆ। ਜਦੋਂ ਉਹ ਮਤਲਬ ਕਿ ਸਵਾਦ ਜੀਭ ਦਾ ਜ਼ਰੂਰ ਬਣ ਜਾਂਦਾ, ਪਰ ਉਹਦੇ ਵਿੱਚ ਕੋਈ ਤੱਤ ਨਹੀਂ ਰਹਿੰਦਾਗਾ।
ਜੀ।
ਉਹ ਸਾਨੂੰ ਕੋਈ ਉਹਦਾ ਜਿੰਨੇ ਉਹਦੇ ਫਾਇਦੇ ਨੁਕਸਾਨ ਹੀ ਜਿੰਨੇ ਵੀ ਉਹਦੇ ਆ, ਉਹਨੇ ਲੀਵਰ ਨੂੰ ਵੀ ਖਰਾਬ ਕਰਨਾ, ਜਿਹੜਾ ਉੱਤੇ ਤੇਲ ਉਹ ਚ ਕਲਕ ਗਿਆ ਵਾ, ਉਹਨੇ ਤੁਹਾਨੂੰ ਪਾਚਨ ਕਿਰਿਆ ਤੁਹਾਡੀ ਖਰਾਬ ਕਰ ਦੇਣੀ ਆ, ਪਚਣਾ ਹੀ ਨਹੀਂਗਾ, ਬਾਹਰ ਨਿਕਲਣਾ ਹੀ ਨਹੀਂਗਾ।
ਜੀ।
ਉਹ ਜਿਹੜਾ ਵਿੱਚ ਰਿੱਝਿਆ ਹੁੰਦਾ ਉਹ ਅਸਰ ਕਰਦਾ, ਇਹ ਪੂਰਾ ਹੀ ਨੁਕਸਾਨ ਦੇ ਸਾਨੂੰ ਇਹ ਚੀਜ਼ਾਂ। ਲਸਣ, ਪਿਆਜ਼, ਅਦਰਕ ਜੇ ਆਪਾਂ ਬਣਦੀ ਸਬਜ਼ੀ ਦੇ ਵਿੱਚ ਪਾਵਾਂਗੇ, ਬੜਾ ਸਵਾਦਿਸ਼ਟ ਬਣੂਗਾ।
ਜੀ।
ਜਦੋਂ ਖਾਓਗੇ ਤਾਂ ਸੰਤੁਸ਼ਟੀ ਮਿਲੂਗੀ, ਪਤਾ ਲੱਗੂਗਾ ਜਦੋਂ ਖਾਵਾਂਗੇ ਪੇਟ ਹਲਕਾ ਰਹੂ ਉਹਦੇ ਨਾਲ।
ਜੀ।
ਪਰ ਮੱਠੀ ਅੱਗ ਤੇ ਬਣਿਆ ਹੋਵੇ, ਚਲੋ ਇੱਥੇ ਹੁਣ ਆਪਾਂ ਲੱਕੜ ਦਾ ਪ੍ਰਬੰਧ ਨਹੀਂ ਕਰ ਸਕਦੇ, ਪਾਥੀਆਂ ਦਾ ਨਹੀਂ ਕਰ ਸਕਦੇ, ਮੱਠੀ ਮੱਠੀ ਗੈਸ ਤੇ ਚਲਾ ਲਓ, ਪਰ ਕੁੱਕਰ ਨਾ ਵਰਤੋ।
ਜੀ।
ਕੁੱਕਰ ਦਾ ਇਸਤੇਮਾਲ ਨਾ ਕਰੋ, ਕੋਈ ਨਹੀਂ ਬਰਤਨ ਜਿਹੜਾ ਐਲੂਮੀਨੀਅਮ ਤੋਂ ਬਿਨਾਂ ਜਿਹੜਾ ਮਰਜ਼ੀ ਤੁਸੀਂ ਵਰਤ ਸਕਦੇ ਆ ਜੀ।
ਜੀ।
ਇਹ ਚੀਜ਼ਾਂ ਖਾਣ ਪੀਣ ਦਾ ਜ਼ਰੂਰ ਹੀ ਖਿਆਲ ਰੱਖਣਾ ਚਾਹੀਦਾ ਆਪਾਂ ਨੂੰ।
ਹੂੰ ਤੇ ਹੁਣ ਜੇ ਗੱਲ ਕਰੀਏ ਬੱਚੇਦਾਨੀ ਦੀ ਰਸੌਲੀ ਦੀ, ਤਾਂ ਰਸੌਲੀ ਆਲਮੋਸਟ ਲੇਡੀਜ਼ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਰਸੌਲੀ ਬਣ ਜਾਂਦੀ ਹੈ ਉਹਨਾਂ ਦੇ, ਤਾਂ ਉਹਦਾ ਬਿਨਾਂ ਆਪਰੇਸ਼ਨ ਤੋਂ ਇਲਾਜ ਹੋ ਸਕਦਾ ਹੈ?
ਹਾਂਜੀ, ਇਹ ਹੁਣ ਬਹੁਤ ਜ਼ਿਆਦਾ ਬਿਮਾਰੀ ਹੋਣ ਬੱਚਿਆਂ ਨੂੰ, ਬਹੁਤ ਛੋਟੀਆਂ ਛੋਟੀਆਂ ਨੂੰ ਵੀ ਹੋਈ ਜਾਂਦੀ ਹੈ ਜੀ। ਜਦੋਂ ਇਹ ਰਸੌਲੀ ਆਪਾਂ ਨੂੰ ਮੈਂਸਜ ਬੱਚਿਆਂ ਨੂੰ ਸ਼ੁਰੂ ਹੁੰਦੇ ਆ, ਉਦੋਂ ਆਪਾਂ ਨੂੰ ਬੱਚਿਆਂ ਦਾ ਪੂਰਾ ਖਿਆਲ, ਸਾਰੇ ਮਾਂ ਪਿਤਾ ਨੂੰ, ਮਾਤਾ ਪਿਤਾ ਨੂੰ ਖਿਆਲ ਰੱਖਣਾ ਚਾਹੀਦਾ, ਮਾਤਾਵਾਂ ਨੂੰ ਬੱਚਿਆਂ ਦਾ, ਵੀ ਜਦੋਂ ਇਹ ਸ਼ੁਰੂ ਹੁੰਦੇ ਆ ਉਦੋਂ ਬੱਚੇ ਨੂੰ ਕਹੋ ਵੀ ਬੱਚਾ ਠੰਡੀ ਚੀਜ਼ ਨਹੀਂ ਖਾਣੀਗੀ, ਕੋਈ ਆਈਸਕ੍ਰੀਮ, ਕੋਕ ਇਹੋ ਜਿਹੀ ਚੀਜ਼ ਨਹੀਂ ਖਾਣੀ, ਨਾਭੀ ਤੇ ਕੋਈ ਵੀ ਤੇਲ ਆਪਾਂ ਲਾ ਸਕਦੇ ਹਾਂ, ਜਿਹੜਾ ਮਰਜ਼ੀ ਲਾ ਲਓ, ਕੋਸਾ ਪਾਣੀ ਪੀਓ, ਕੋਸੇ ਪਾਣੀ ਨਾਲ ਨਹਾਓ, ਇਹ ਚੀਜ਼ਾਂ ਤੋਂ ਛੁਟਕਾਰਾ ਪਾ ਸਕਦੇ ਆ।
ਜੀ। ਜੀ।
ਪਰ ਜਦੋਂ ਸਾਨੂੰ ਬੱਚਿਆਂ ਨੂੰ ਸ਼ੁਰੂ ਹੁੰਦੇ ਆ, ਉਹਨਾਂ ਨੂੰ ਗਰਮੈਸ਼ ਬਹੁਤ ਜ਼ਿਆਦਾ ਹੀਟ ਹੁੰਦੀ ਹੈ, ਗਰਮੈਸ਼ ਬਹੁਤ ਬਣਦੀ ਸਰੀਰ 'ਚ, ਉਹ ਠੰਡਾ ਆਈਸਕ੍ਰੀਮ, ਕੋਕ ਇਹ ਚੀਜ਼ਾਂ ਖਾਂਦੇ ਆ, ਕਿਉਂਕਿ ਪਹਿਲੋਂ ਵੀ ਸਾਡਾ ਸਿਸਟਮ ਤਾਂ ਪਹਿਲਾਂ ਹੀ ਬੱਚਿਆਂ ਦਾ ਖਰਾਬ ਕੀਤਾ ਹੁੰਦਾ।
ਜੀ।
ਸਾਰਾ ਫਾਸਟ ਫੂਡ ਖਾ ਕੇ, ਬੇਹੀਆਂ ਚੀਜ਼ਾਂ ਖਾ ਕੇ, ਫਰਿੱਜ ਦੀਆਂ ਖਾ ਕੇ, ਸਾਡਾ ਪਾਚਨ ਕਿਰਿਆ ਤਾਂ ਪਹਿਲੋਂ ਹੀ ਠੀਕ ਨਹੀਂਗਾ।
ਜੀ।
ਉਦੋਂ ਜਦੋਂ ਉਹ ਹੁਣ ਪਾਚਨ ਵੈਸੇ ਤਾਂ ਪਹਿਲੋਂ ਤੋਂ ਹੀ ਤੁਸੀਂ ਪਰਹੇਜ਼ ਰੱਖੋ ਚੀਜ਼ਾਂ ਦਾ, ਇਹ ਮੁਸ਼ਕਲਾਂ ਸਾਨੂੰ ਨਹੀਂ ਆਉਂਦੀਆਂ।
ਜੀ।
ਜੇ ਮੁਸ਼ਕਲ ਆਪਾਂ ਨੂੰ ਇਹ ਆ ਜਾਂਦੀ ਹੈ ਰਸੌਲੀਆਂ, ਪਹਿਲੋਂ ਸਭ ਤੋਂ ਪਹਿਲੋਂ ਹੌਲੀ ਪੇਨ ਹਲਕੀ ਹੋਣੀ ਸ਼ੁਰੂ ਹੁੰਦੀ ਆ, ਫਿਰ ਉਹ ਕਲੌਟ ਬਣਦੇ ਬਣਦੇ ਹੌਲੀ ਉਹ ਸਿਸਟ ਬਣ ਜਾਂਦੀ, ਰਸੌਲੀਆਂ ਬਣ ਜਾਂਦੀਆਂ।
ਜੀ।
ਕਿਸੇ ਦੇ ਪਾਣੀ ਵਾਲੀ ਬਣ ਜਾਂਦੀ, ਕਿਸੇ ਦੇ ਮਾਸ ਵਾਲੀ ਬਣ ਜਾਂਦੀ ਆ। ਹੁਣ ਤਕਰੀਬਨ ਆਮ ਮਾਸ ਵਾਲੀਆਂ ਹੁੰਦੀਆਂ ਵਾਲੀਆਂ ਜੀ, ਪਾਣੀ ਵਾਲੀ ਬਹੁਤ ਘੱਟ ਚਾਂਸ ਆ ਰਸੌਲੀ ਦੇ, ਪਹਿਲੋਂ ਪਾਣੀ ਵਾਲੀਆਂ ਹੁੰਦੀਆਂ ਸੀ।
ਇਹ ਤਿੰਨ ਚਾਰ ਮਹੀਨੇ ਦੇ ਵਿੱਚ ਵਿੱਚ ਬਿਲਕੁਲ ਕਲੀਅਰ ਹੋ ਜਾਂਦੀ ਆ ਜੀ। ਜੇ ਮਤਲਬ ਟਿਊਬ ਵੀ ਬਲੌਕ ਆ, ਉਹ ਵੀ ਖੁੱਲ ਜਾਂਦੀ ਆ। ਬਾਝਪਨ ਵੀ ਇਸੇ ਦਵਾਈ ਦੇ ਨਾਲ ਠੀਕ ਹੋ ਜਾਂਦਾ ਵਾ।
ਜੀ।
ਜਿਹੜੀ ਰਸੌਲੀ ਵਾਲੀ ਮੈਡੀਸਨ ਆ, ਜੇ ਕਿਸੇ ਨੂੰ ਬੱਚਾ ਕੰਸੀਵ ਨਹੀਂ ਹੋ ਰਿਹਾ, ਉਹ ਵੀ ਇਸੇ ਹੀ ਮੈਡੀਸਨ ਨਾਲ ਠੀਕ ਹੋ ਜਾਊਗਾ। ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਅਸੀਂ ਸਾਡੇ ਦੋ ਤਿੰਨ ਮਰੀਜ਼ ਹੁਣ ਬਹੁਤ ਵਧੀਆ ਠੀਕ ਹੋ ਚੁੱਕੇ ਆ।
ਜੀ।
ਮਹੀਨੇ ਦੇ ਵਿੱਚ ਵਿੱਚ ਹੀ ਸਾਨੂੰ ਰਿਜ਼ਲਟ ਮਿਲ ਚੁੱਕਿਆ ਵਾ, ਕਿਉਂ ਜਿੰਨੇ ਕੁ ਉਹ ਹਿਸਾਬ ਨਾਲ ਮਰੀਜ਼ ਬਹੁਤ ਜਲਦੀ ਠੀਕ ਇਹਦੇ ਨਾਲ ਹੋ ਰਹੇ ਜੀ।
ਜੀ, ਇੱਕ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਲੇਡੀਜ਼ ਦਾ ਚਿਹਰਾ ਦੇਖ ਕੇ ਵੀ ਦੱਸ ਦਿੰਦੇ ਹੋ।
ਹਾਂਜੀ, ਉਹ ਜਿਵੇਂ ਆਪਣੇ ਮੈਂਸਸ ਤੁਹਾਨੂੰ ਨਹੀਂ ਸਹੀ ਆਉਂਦੇ ਕਿਸੇ ਨੂੰ, ਕਲੌਟ ਆ, ਰਸੌਲੀਆਂ ਵਾ, ਉਹ ਫੇਸ ਤੋਂ ਪਤਾ ਲੱਗ ਜਾਂਦਾ, ਅੱਖਾਂ ਤੋਂ ਜੀ।
ਜੀ।
ਅੱਖਾਂ ਤੋਂ ਕੋਈ ਤੋਂ ਪਤਾ ਲੱਗ ਜਾਂਦਾ ਹੁੰਦਾ। ਉਹ ਸਾਡੇ ਉਸਤਾਦ ਜੀ ਇੱਕ ਸੌ ਸੋਲਾਂ ਸਾਲ ਦੇ ਹੋ ਕੇ ਚੜ੍ਹਾਈ ਕੀਤੀ ਹੈ, ਜਵੰਤ ਸਿੰਘ ਜੀ।
ਜੀ।
ਉਹ ਫੇਸ ਵੇਖ ਕੇ ਦੱਸ ਦਿੰਦਾ ਸੀ ਉਹ ਸਾਰਾ ਮਰੀਜ਼ ਨੂੰ ਜੀ। ਜਦੋਂ ਆ ਕੇ ਕੋਲੇ ਬਹਿ ਗਿਆ, ਉਹਨਾਂ ਫੇਸ ਤੋਂ ਅੰਦਾਜ਼ਾ ਲੈਣਾ ਮੈਨੂੰ ਆਹ ਚੀਜ਼ ਆ। ਮਰੀਜ਼ ਦੱਸੇ ਚਾਹੇ ਨਾ ਦੱਸੇ, ਉਹ ਆਪਦੇ ਆਪ ਮਰੀਜ਼ ਜਦੋਂ ਮਰਜ਼ੀ ਦੱਸ ਦੇਵੇ, ਉਹਨਾਂ ਦੇ ਫੇਸ ਦੇ ਹਿਸਾਬ ਨਾਲ ਹੀ ਮੈਡੀਸਨ ਉਹਨੂੰ ਮਰੀਜ਼ ਨੂੰ ਪਾ ਦੇਣੀ ਆ।
ਜੀ।
ਮਰੀਜ਼ ਜੋ ਮਰਜ਼ੀ ਦੱਸੀ ਜਾਵੇ, ਉਹਨਾਂ ਨੇ ਅੱਖਾਂ ਦੇ ਹਿਸਾਬ ਨਾਲ ਦਵਾਈ ਪਾਉਣੀ ਤੇ ਮਰੀਜ਼ ਨੇ ਹਫ਼ਤੇ ਬਾਅਦ ਕਹਿਣਾ ਵੀ ਮੈਂ ਮੈਨੂੰ ਬਹੁਤ ਰਿਲੀਫ ਆ। ਉਸੇ ਦਿਨ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਜਿੰਨਾ ਕੁ ਉਹਨਾਂ ਨੇ ਗੁਣ ਬਖਸ਼ਿਆ ਵਾ ਪਰਮੇਸ਼ਰ ਨੇ, ਅਸੀਂ ਉਸੇ ਹਿਸਾਬ ਨਾਲ ਫੇਸ ਵੇਖ ਕੇ ਉਹ ਸਾਰਾ ਦੱਸ ਦਿੰਦੇ ਹਾਂ, ਉਸੇ ਤਰ੍ਹਾਂ ਹੀ ਮੈਡੀਸਨ ਦਿੰਦੇ ਫੇਸ ਦੇ ਹਿਸਾਬ ਨਾਲ।
ਜੀ, ਤੇ ਇਸ ਤੋਂ ਬਾਅਦ ਹੁਣ ਪੀਲੀਏ ਦੀ ਗੱਲ ਕਰੀਏ, ਉਹ ਵੀ ਕਾਫੀ ਜ਼ਿਆਦਾ ਅੱਜ ਕੱਲ ਤਾਂ ਆਮ ਹੋਇਆ ਪਿਆ ਆ। ਇੱਕ ਨਾਰਮਲ ਪੀਲੀਆ ਹੁੰਦਾ, ਇੱਕ ਹੁੰਦਾ ਕਾਲਾ ਪੀਲੀਆ, ਇਹਨਾਂ 'ਚ ਫਰਕ ਕੀ ਹੁੰਦਾ?
ਜਦੋਂ ਨਾਰਮਲ ਹੁੰਦਾ ਵੀ ਜਦੋਂ ਆਪਾਂ ਨੂੰ ਥੋੜੀ ਹੁੰਦਾ ਥੋੜਾ ਹੋਇਆ ਹੁੰਦਾ ਬੱਚੇ ਹੁੰਦਾ ਵੀ ਜਦੋਂ ਸਾਰੀ ਬੋਡੀ 'ਚ ਉਹ ਰਚ ਗਿਆ ਕਾਲਾ ਪੀਲੀਆ ਹੁੰਦਾ ਵੀ ਸਾਡੀ ਇੱਕੋ ਹੀ ਮੈਡੀਸਨ ਹੁੰਦੀ ਉਹਨਾਂ ਨੂੰ। ਵੈਸੇ ਆਮ ਹਰਬਲ ਦੋ ਵੀ ਬਣਾਉਂਦੇ, ਪਰ ਸਾਡੀ ਇੱਕੋ ਹੀ ਮੈਡੀਸਨ ਦੋਨਾਂ ਪੀਲੀਆਂ ਤੇ ਕੰਮ ਕਰੂਗੀ।
ਜੀ।
ਹਫਤੇ ਦੇ ਇੱਕ ਦੇ ਵਿੱਚ ਰਿਜ਼ਲਟ ਦੇ ਦੂਗੀ ਪੀਲੀਏ ਦਾ ਜੀ।
ਇੱਕ ਹਫਤੇ ਦੇ
ਇੱਕ ਹਫਤੇ 'ਚ ਪੂਰਾ ਰਿਜ਼ਲਟ ਦੇ ਜੀ, ਮਰੀਜ਼ ਨੂੰ ਪਤਾ ਲੱਗ ਜੂ ਸਾਰਾ ਜੀ। ਤਕਰੀਬਨ ਜਿਹਦਾ ਕਾਲਾ ਪੀਲੀਆ ਵਾ, ਉਹ ਜਾਣੀ ਕਿ ਆਪਾਂ ਮੰਨ ਲਓ ਵੀ ਹੁਣ ਇੱਕ ਇਨਸਾਨ ਨੇ ਦੋ ਪੈਗ ਸ਼ਰਾਬ ਦੇ ਲਾ ਜਾਂ ਇੱਕ ਛੇ ਸੱਤ ਲਾ ਗਿਆ, ਵੱਧ ਗਿਆ, ਉਹ ਚੀਜ਼ ਹੁੰਦੀ ਵੀ ਜਦੋਂ ਸਾਰੀ ਬੋਡੀ 'ਚੋਂ ਹੋ ਜਾਂਦਾ, ਗਰਮੈਸ਼ ਬਣ ਜਾਂਦੀ ਆ।
ਜੀ,
ਆਪਣੇ ਇੱਕ ਮਹੀਨੇ ਦੇ ਵਿੱਚ ਵਿੱਚ ਮਰੀਜ਼ ਪੂਰਾ ਤੰਦਰੁਸਤ ਹੋ ਜਾਊਗਾ। ਆਮ ਅਸੀਂ ਤਿੰਨ ਮਹੀਨੇ ਦਵਾਈ ਮੈਡੀਸਨ ਖਵਾਉਂਦੇ ਆ ਬਿਲਕੁਲ ਨੈਗੇਟਿਵ ਕਰਨ ਵਾਸਤੇ। ਕਈਆਂ ਦੇ ਨੈਗੇਟਿਵ ਨਹੀਂ ਵੀ ਹੁੰਦਾ ਫਿਰ ਉਹਨੂੰ ਕੁਝ ਮੈਡੀਸਨ ਹੋਰ ਆਪਾਂ ਨੂੰ ਦੇਣੀ ਪੈਂਦੀ।
ਜੀ,
ਕੁਝ ਮਰੀਜ਼ ਇਸ ਤਰ੍ਹਾਂ ਹੁੰਦੇ ਆ, ਕਿਉਂਕਿ ਖਾਣ ਪੀਣ ਤੋਂ ਬਨੇਜ ਕੋਈ ਹਰ ਇੱਕ ਨਹੀਂ ਰੱਖ ਸਕਦਾ।
ਬਿਲਕੁਲ।
ਮੈਡੀਸਨ ਤੋਂ ਵੱਧ ਸਭ ਤੋਂ ਵੱਧ ਬਨੇਜ ਰੱਖਣਾ ਪੈਂਦਾ ਜੀ। ਜੇ ਆਪਾਂ ਬਨੇਜ ਰੱਖਦੇ ਆ, ਉਹਨਾਂ ਹੀ ਮੈਡੀਸਨ ਜ਼ਿਆਦਾ ਕੰਮ ਕਰਦੀ ਆ, ਪਰ ਬਨੇਜ ਬਹੁਤ ਘੱਟ ਰੱਖ ਰਿਹਾ ਅਸੀਂ। ਜਿੰਨਾ ਤੁਸੀਂ ਮਰਜ਼ੀ ਕਹਦੇ ਤੁਸੀਂ ਭਾਈ ਡਰਿੰਕ ਨਹੀਂ ਕਰਨੀ, ਪੈਗ ਨਹੀਂ ਲਾਉਣਾ, ਉਹ ਕਹਿਣਗੇ ਥੋੜਾ ਬਹੁਤਾ ਵੀ ਥੋੜਾ ਤਾਂ ਲੜ ਗਏ ਸਾਡੇ ਮੈਰਿਜ ਆ, ਹੁਣ ਕੀ ਕਰੀਏ, ਕੀ ਕਹੀਏ ਅਸੀਂ ਮਰੀਜ਼ ਨੂੰ। ਕਿ ਉਹਨਾਂ ਸੋਚਣਾ ਚਾਹੀਦਾ ਸਾਨੂੰ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਆ, ਬਾਕੀ ਦਾ ਕੰਮ ਬਾਅਦ ਦੇ ਵਿੱਚ ਆ।
ਬਿਲਕੁਲ,
ਮੈਰਿਜ ਦਾ ਆਪਣੇ ਆਉਂਦੀ ਰਹਿਣੀ ਆ, ਪ੍ਰੋਗਰਾਮ ਹੁੰਦੇ ਰਹਿਣੇ ਆ, ਸਿਹਤ ਜ਼ਰੂਰੀ ਆ ਸਭ ਤੋਂ ਪਹਿਲਾਂ।
ਜੀ। ਤੇ ਇੱਕ ਜਿਵੇਂ ਹੋਮਿਓਪੈਥਿਕ ਦਵਾਈ ਜਦੋਂ ਲੈਂਦੇ ਨੇ ਤਾਂ ਉਹਦੇ ਵਿੱਚ ਖਾਣ ਪੀਣ ਦਾ ਪਰਹੇਜ਼ ਰੱਖਦਾ ਕਿ ਅੱਧਾ ਘੰਟਾ ਜਾਂ ਘੰਟਾ ਤੁਸੀਂ ਗੈਪ ਪਾਉਣਾ, ਤਾਂ ਕਿ ਆਯੁਰਵੈਦਿਕ ਮੈਡੀਸਿਨ ਦੇ ਵਿੱਚ ਵੀ ਇਦਾਂ ਦਾ ਕੁਝ ਹੁੰਦਾ?
ਹਾਂ, ਥੋੜਾ ਜਿਹਾ ਗੈਪ ਹੁੰਦਾ ਜੀ। ਖਾਣਾ ਖਾਣ ਤੋਂ ਜਾਂ ਤਾਂ ਪਹਿਲਾਂ ਲਓ ਅੱਧਾ ਘੰਟਾ ਤੇ ਚਾਹੇ ਖਾਣਾ ਖਾਣ ਤੋਂ ਬਾਅਦ ਚ ਅੱਧਾ ਘੰਟਾ ਲੈ ਲਓ। ਬਾਕੀ ਕਈ ਹੁੰਦੀਆਂ, ਕਈ ਮੈਡੀਸਨ ਸਾਡੀਆਂ ਇਹੋ ਜਿਹੀਆਂ ਹੁੰਦੀਆਂ ਖਾਣੇ ਦੇ ਵਿੱਚ ਵੀ ਦੇਣੀ ਸਾਨੂੰ ਦੇਣੀਆਂ ਪੈਂਦੀਆਂ, ਉਹ ਮਰੀਜ਼ ਦੇ ਹਿਸਾਬ ਨਾਲ ਹੁੰਦਾ, ਦੇਖਣਾ ਪੈਂਦਾ ਮਰੀਜ਼ ਨੂੰ ਕੀ ਬਿਮਾਰੀ ਆ। ਕਈ ਅਸੀਂ ਖਾਣੇ ਦੇ ਵਿਚਾਲੇ ਵੀ ਦਿੰਦੇ ਆ ਜੇ ਚਾਰ ਪ੍ਰਸ਼ਾਦੇ ਛਕਦਾ, ਦੋ ਪਹਿਲੋਂ ਛਕਾਉਣੇ ਆ, ਵਿਚਾਲੇ ਮੈਡੀਸਨ ਦੇਣੀ ਆ, ਦੋ ਬਾਅਦ ਛਕਾਉਣੀ ਆ।
ਜੀ।
ਜੇ ਦੋ ਪ੍ਰਸ਼ਾਦੇ ਛਕਦਾ, ਇੱਕ ਪਹਿਲੋਂ ਛਕਾਉਣਾ, ਇੱਕ ਬਾਅਦ ਛਕਾਉਣਾ, ਵਿੱਚ ਮੈਡੀਸਨ ਦਿੰਦੇ ਆ। ਉਹ ਸਾਡੇ ਅਲੱਗ-ਅਲੱਗ ਆ ਸਿਸਟਮ, ਮਰੀਜ਼ ਦੇ ਹਿਸਾਬ ਨਾਲ ਕਿਹੜੀ ਬਿਮਾਰੀ ਉਸ ਹਿਸਾਬ ਨਾਲ ਅਸੀਂ ਸਾਰਾ ਦੱਸ ਦਿੰਦੇ ਉਹਨਾਂ
ਜੀ। ਤੇ ਜੋੜਾਂ ਦੇ ਦਰਦ ਦਾ ਵੀ ਉਹ ਕਾਫੀ ਜ਼ਿਆਦਾ ਰਹਿੰਦਾ ਹੈ ਅੱਜ ਕੱਲ੍ਹ ਤਾਂ ਯੂਥ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਇਆ ਜਾਂਦਾ, ਕਿਉਂਕਿ ਇੱਥੇ ਕੰਮ ਕਰਦੇ ਆ ਸਾਰੇ, ਸ਼ਿਫਟਾਂ ਲਾਉਂਦੇ ਨੇ ਤੇ ਉਹ ਪਿੱਠ ਦਰਦ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ, ਤਾਂ ਉਹਦਾ ਵੀ ਇਲਾਜ ਹੋ ਸਕਦਾ ਆਯੁਰਵੈਦਿਕ ਢੰਗ
ਹਾਂ, ਇਲਾਜ ਇਹਦਾ ਹੋ ਜਾਂਦਾ। ਦੇਖੋ ਜੀ, ਖੁਰਾਕ ਜਿਹੜੀ ਖੁਰਾਕ ਜੇ ਆਪਾਂ ਕਹਦੇ ਵੀ ਕੰਮ ਦੇ ਹਿਸਾਬ ਨਾਲ ਜਿੰਨਾ ਇੱਥੇ ਕੰਮ ਕਰਨਾ ਪੈਂਦਾ, ਉਸ ਹਿਸਾਬ ਨਾਲ ਖੁਰਾਕ ਵਧੀਆ ਨਹੀਂ ਇੱਥੇ ਉਸ ਹਿਸਾਬ ਨਾਲ।
ਜੀ। ਹੂੰ।
ਬਾਕੀ ਜੇ ਖਾਣੇ ਵੀ ਤਰੀਕੇ ਨਾਲ ਨਹੀਂ ਖਾਂਦੇ।
ਜੀ।
ਹੁਣ ਸਵੇਰ ਕਿਸੇ ਨੇ ਚਾਹ ਪੀ ਲਈ, ਬ੍ਰੈਡ ਖਾ ਲਿਆ ਤੇ ਉਹ ਕੰਮ ਤੇ ਆ, ਉਹ ਪ੍ਰਸ਼ਾਦਾ ਉਹਨੇ ਇੱਕ ਦੋ ਵਜੇ ਛਕਣਾ, ਰਾਤ ਨੂੰ ਫੇਰ ਆ ਕੇ ਛਕ ਲੈਣਾ, ਵਿੱਚ ਗੈਪ ਅੰਤਰ ਬਹੁਤ ਪੈ ਜਾਂਦਾ ਵਾ ਉਹਦੇ ਵਿੱਚ।
ਜੀ। ਹੂੰ। ਹੂੰ।
ਜਿਵੇਂ ਸਵੇਰ ਵੀ ਸਾਨੂੰ ਥੋੜ੍ਹਾ ਜਿਹਾ ਜਦੋਂ ਆਪਾਂ ਕੰਮ ਤੇ ਜਾਣਾ, ਇੱਕ ਦੋ ਪ੍ਰਸ਼ਾਦੇ ਛਕ ਲੈਣੇ ਚਾਹੀਦੇ ਆ, ਦਹੀਂ ਜ਼ਰੂਰ ਪੀਣਾ ਚਾਹੀਦਾ।
ਜੀ।
ਦਹੀਂ ਨੂੰ ਉੱਠਣ ਸਾਰ ਹਨੇਰੇ ਆਪਾਂ ਬਾਹਰ ਕੱਢ ਦਿਓ, ਫਿਰ ਜੋ ਇਹ ਠੰਡਾ ਹੀ ਰਹੇ, ਤੁਸੀਂ ਠੰਡਾ ਪੀ ਲਓ, ਫਿਰ ਉਸ ਨੂੰ ਨੁਕਸਾਨਦੇਹ ਆ।
ਹੂੰ।
ਉਹਨੂੰ ਘੰਟਾ ਘੱਟੋ ਘੱਟ ਪਏ ਨੂੰ ਬਾਹਰ ਹੋ ਜੇ, ਉਹਦੀ ਤਸੀਰ ਆਪਦੀ ਕੰਡੀਸ਼ਨ ਚ ਆ ਜੇ ਉਹ, ਫਿਰ ਉਹਦੀ ਲੱਸੀ ਬਣਾ ਕੇ ਪੀ ਸਕਦੇ ਆ ਆਪਾਂ, ਦੋ ਫੁਲਕੇ ਵੀ ਦਹੀਂ ਨਾਲ ਛਕ ਸਕਦੇ ਆ।
ਜੀ। ਹੂੰ।
ਉਹ ਤੁਹਾਨੂੰ ਸਾਰੀ ਦਿਹਾੜੀ ਆਧਾਰ ਦੇਊਗਾ, ਠੰਡਕ ਪੈਦਾ ਹੋਊ, ਗਰਮੈਸ਼ ਨਹੀਂ ਪੈਣ ਉਹਨੇ ਦੇਣੀਗੀ ਤੇ ਤਾਕਤ ਵੀ ਦੇਊਗਾ ਤੇ ਬੋਡੀ ਨੂੰ ਵਧੀਆ ਐਕਟਿਵ ਰੱਖੂਗਾ ਜੇ ਉਹ ਚੀਜ਼ਾਂ ਹੀ ਖਾਂਦੇ ਆ।
ਹੂੰ। ਹੂੰ। ਜੀ।
ਫਿਰ ਚਲੋ ਆਪਾਂ ਇੱਕ ਵਜੇ ਪ੍ਰਸ਼ਾਦਾ ਛਕਦੇ ਹੋ ਤਾਂ ਪ੍ਰਸ਼ਾਦਾ ਫਿਰ ਛਕ ਲਓ ਇੱਕ ਦੋ ਜੀ। ਫਿਰ ਸ਼ਾਮ ਦੇ ਟਾਈਮ ਥੋੜਾ ਹਲਕਾ ਛਕੋ, ਬੜਾ ਭਾਰੀ ਨਾ ਛਕੋ, ਦੁਪਹਿਰੇ ਵੱਧ ਲੈ ਲਓ, ਸ਼ਾਮ ਦੇ ਟਾਈਮ ਜ਼ਰੂਰ ਹਲਕਾ ਭੋਜਨ ਆਪਾਂ ਨੂੰ ਛਕਣਾ ਚਾਹੀਦਾ ਜੀ।
ਜੀ। ਜੀ। ਤੇ ਕਈ ਲੋਕ ਜਦੋਂ ਖਾਂਦੇ ਨੇ ਤਾਂ ਉਹਨਾਂ ਨੂੰ ਐਸਿਡ ਬਹੁਤ, ਤੇਜ਼ਾਬ ਬਹੁਤ ਬਣਦਾ ਉਹਨਾਂ ਦੇ ਗਲੇ ਦੇ ਵਿੱਚ, ਤੇ ਫਿਰ ਜਿਹੜਾ ਖਾਧਾ ਪੀਤਾ ਹੁੰਦਾ ਆ ਉਹ ਵੀ ਬਾਹਰ ਨੂੰ ਆਉਣ ਨੂੰ ਜਿਵੇਂ ਆਫਰ ਜਾਂਦਾ ਹੈ ਐਸਿਡ ਬਣਨ ਕਰਕੇ, ਉਹ ਉਹਦਾ ਕਾਰਨ ਕਿਉਂ ਆ?
ਇਹ ਸਾਡੇ ਪਾਚਨ ਸਾਰਾ ਮੇਨ ਤਾਂ ਪਾਚਨ ਕਿਰਿਆ ਤੇ ਹੀ ਖੜਦਾ ਜੀ, ਖਾਣਾ ਪੀਣਾ ਗਲਤ ਸਾਡਾ ਕਰਕੇ।
ਜੀ। ਹੂੰ।
ਜੇ ਆਪਾਂ ਨੂੰ ਵੱਧ ਤੋਂ ਵੱਧ ਨਹੀਂ ਹਟ ਰਿਹਾ, ਬਹੁਤ ਜ਼ਿਆਦਾ ਮੁਸ਼ਕਲ ਆ, ਇੱਕ ਗਲਾਸ ਪਾਣੀ ਦਾ ਲੈਣਾ, ਇੱਕ ਸਾਬਤਾ ਨਿੰਬੂ ਲੈ ਲਓ।
ਜੀ। ਹੂੰ। ਜੀ।
ਸਾਬਤਾ ਨਿੰਬੂ ਨੂੰ ਆਪਾਂ ਇੱਕ ਉਬਾਲਾ ਦੇਣਾ ਪਾਣੀ ਦੇ ਵਿੱਚ, ਉਸੇ ਹੀ ਪਾਣੀ ਦੇ ਵਿੱਚ ਉਹਨੂੰ ਨਿਚੋੜ ਕੇ ਪੀ ਲਓ।
ਜੀ।
ਤੁਸੀਂ ਇੱਕ ਦੋ ਦਿਨ ਕਰੋਗੇ, ਤੁਹਾਡੇ ਉਹ ਗੈਸ ਤੇਜ਼ਾਬ ਬਣਨੋਂ ਹਟ ਜਾਊਗਾ।
ਜੀ।
ਜੇ ਥੋੜੀ ਬਹੁਤੀ ਕੋਈ ਰੈਸ਼ ਰਹਿੰਦੀ ਆ, ਤੁਸੀਂ ਪਾਕਿਸਤਾਨੀ ਨੂਣ ਬਿਲਕੁਲ ਹਲਕਾ ਜਿਹਾ ਨਾਲ ਚੱਟ ਸਕਦੇ ਹੋ ਉਹਦੇ।
ਹੂੰ।
ਤੁਸੀਂ ਇੱਕ ਦੋ ਦਿਨ ਦੇ ਵਿੱਚ ਪਹਿਲੇ ਦਿਨ ਪਾਕਿਸਤਾਨੀ ਨੂਣ ਲੈ ਲਿਆ, ਪਹਿਲੇ ਦਿਨ ਰਿਲੀਫ ਮਿਲ ਜਾਣੀ ਆ।
ਜੀ।
ਪਰ ਉਹ ਜਿਹੜਾ ਨਿੰਬੂ ਵਾਲਾ ਯੋਗ ਆ, ਤੁਸੀਂ ਉਹ ਦੋ ਤਿੰਨ ਦਿਨ ਤੁਸੀਂ ਘਰੇ ਵਰਤ ਸਕਦੇ। ਕੋਈ ਨਿੰਬੂ ਆਪਣੇ ਹਰ ਇੱਕ ਦੇ ਘਰੇ ਹੁੰਦਾ ਵਾ, ਉਹਨੂੰ ਇੱਕ ਹਲਕਾ ਜਿਹਾ ਉਬਾਲਾ ਦਿਓ ਤੇ ਉਸੇ ਪਾਣੀ 'ਚ ਨਿਚੋੜ ਕੇ ਉਹਨੂੰ ਪਾਣੀ ਨੂੰ ਪੀ ਲਓ, ਹਲਕਾ ਪੀ ਲਓ।
ਜੀ। ਜੀ। ਤੇ ਕਨਸਟੀਪੇਸ਼ਨ ਦੀ ਗੱਲ ਕਰੀਏ, ਕਬਜ਼ ਦੀ ਵੀ ਕਾਫੀ ਜ਼ਿਆਦਾ ਸਮੱਸਿਆ ਰਹਿੰਦੀ ਹੈ, ਉਹ ਵੀ ਖਾਣ ਪੀਣ ਤੋਂ ਹੀ ਸ਼ੁਰੂ ਹੁੰਦੀ ਹੈ, ਤਾਂ ਆਯੁਰਵੈਦਿਕ ਜੇ ਦਵਾਈ ਲੈਂਦੇ ਆ ਤਾਂ ਉਹਦੇ ਨਾਲ ਜਿਹੜੀ ਉਹ ਦਿੱਕਤ ਆ ਉਹਨੂੰ ਰਾਹਤ ਮਿਲ ਸਕਦੀ ਆ?
ਹਾਂਜੀ, ਹਾਂ, ਰਾਹਤ ਉਹਨੂੰ ਮਿਲ ਜਾਂਦੀ ਹੈ। ਕਬਜ਼ ਦਾ ਜੀ ਇਸ ਤਰ੍ਹਾਂ ਜਿਵੇਂ ਦੋ ਅੰਤੜ ਆਪਣੀ ਜਿਹੜੀ ਆਂਤ ਹੁੰਦੀ ਖੁਸ਼ਕ ਹੋ ਜਾਂਦੀ ਆ।
ਜੀ।
ਜਦੋਂ ਆਪਾਂ ਉਹਦੇ ਵਿੱਚ ਕੋਈ ਜਿਵੇਂ ਚੂਰਨਾ ਆਉਂਦੇ ਬਣੇ ਆਉਂਦੇ ਆ, ਆਪਾਂ ਜਦੋਂ ਉਹਨੂੰ ਲੈਂਦੇ ਆ, ਉਹ ਆਪਣੇ ਖੁਸ਼ਕੀ ਹੋਰ ਪੈਦਾ ਕਰਦੇ ਆ ਅੰਦਰ, ਉਹ ਖੁਸ਼ਕੀ ਹੋਰ ਜ਼ਿਆਦਾ ਪੈਦਾ ਹੁੰਦੀ ਆ, ਫਿਰ ਆਪਾਂ ਨੂੰ ਹੋਰ ਡੋਜ਼ ਵੱਧ ਲੈਣੀ ਪੈਂਦੀ ਹੈ, ਕਿਉਂਕਿ ਸਰਨਾ ਪੱਤੀ ਉਹ 'ਚ ਹੁੰਦੀ ਆ।
ਹੂੰ। ਜੀ। ਹੂੰ।
ਸਰਨਾ ਕਰਕੇ ਸਰਨਾ ਕਬਜ਼ ਖੋਲ ਦਿੰਦੀ ਆ, ਪਰ ਉਹ ਪੱਕਾ ਨਹੀਂ ਗਾ ਹੱਲ ਉਹਦਾ।
ਜੀ।
ਇੱਕ ਤਾਂ ਜਦੋਂ ਆਪਾਂ ਸਰਨਾ ਦੀ ਪੱਤੀ ਪਾਉਣੀ ਤਾਂ ਡੰਡੀ ਹੁੰਦੀ ਆ, ਡੰਡੀ ਆਪਾਂ ਨੂੰ ਤੋੜਨੀ ਪੈਂਦੀ ਜ਼ਰੂਰ, ਪਰ ਉਹ ਥੋੜੀ ਜਿਹੀ ਮਿਹਨਤ ਉੱਤੇ ਕਾਫੀ ਜ਼ਿਆਦਾ ਉਹ ਨਹੀਂ ਕੋਈ ਕਰਦਾ, ਪਰ ਉਹ ਕਰਨੀ ਚਾਹੀਦੀ ਮਿਹਨਤ।
ਜੀ। ਜੀ। ਹੂੰ।
ਜੇ ਆਪਾਂ ਡੰਡੀ ਤੋੜਦੇ ਆ, ਫਿਰ ਇੱਕ ਯੋਗ ਬਣਦਾ, ਜਿਵੇਂ ਸ਼ਹਿਦ 'ਚ ਜਿਵੇਂ ਚਵਨਪ੍ਰਾਸ਼ ਵਾਂਗੂ ਬਣਦਾ ਸਾਡੇ ਕੋਲ ਯੋਗ ਜੀ ਇੱਕ।
ਜੀ।
ਆਪਾਂ ਜਿਵੇਂ ਕਬਜ਼ ਵਾਲੀਆਂ ਜਿੰਨੀਆਂ ਵੀ ਦਵਾਈਆਂ ਆਪਾਂ ਨੂੰ ਕਮਜ਼ੋਰੀ ਲਿਆਉਂਦੀਆਂ ਜੀ, ਉਹ ਸਰੀਰ ਨੂੰ ਕਮਜ਼ੋਰੀ ਜੋ ਲੈਂਦੇ ਆ।
ਹੂੰ।
ਪਰ ਜਦੋਂ ਆਪਾਂ ਅੱਧਾ ਚਮਚਾ ਰੋਜ਼ਾਨਾ ਲਵਾਂਗੇ, ਇੱਕ ਅੱਧੇ ਚਮਚੇ ਤੋਂ ਇੱਕ ਚਮਚੇ ਤੱਕ ਉਹਦੀ ਡੋਜ਼ ਆ, ਪੂਰੀ ਬੋਡੀ ਨੂੰ ਐਨਰਜੀ ਦੇਊ, ਤਾਕਤ ਦੇਊ।
ਜੀ।
ਤੁਹਾਡੀ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਕਬਜ਼ ਤੋਂ ਪੱਕਾ ਛੁਟਕਾਰਾ ਹੋ ਜੂ। ਪਰ ਉਹ ਮੈਡੀਸਨ ਤੁਸੀਂ ਦੋ ਕੁ ਮਹੀਨੇ ਜ਼ਰੂਰ ਵਰਤ ਲਓ।
ਜੀ।
ਉਹ ਇੱਕ ਡੱਬੀ ਸਾਡੀ ਜਿਵੇਂ ਸੌ ਗ੍ਰਾਮ ਦੀ ਹੁੰਦੀ ਆ ਤਕਰੀਬਨ, ਉਹ ਮਹੀਨਾ ਆਰਾਮ ਨਾਲ ਜਾ ਵੜਦੀ ਹੈ ਜੀ।
ਜੀ।
ਦੋ ਡੱਬੀਆਂ ਤੁਸੀਂ ਖਾ ਲਓ, ਐਨ ਪੂਰਾ ਤੰਦਰੁਸਤ ਰਹੋਗੇ। ਡੱਬੀ ਫੇਰ ਵੀ ਤੁਸੀਂ ਘਰੇ ਰੱਖੋ, ਕਿਤੇ ਨਾ ਕਿਤੇ ਕੋਈ ਲੋੜ ਪੈਂਦੀ ਹੈ ਕਿਸੇ ਨੂੰ ਵੀ ਤੁਸੀਂ ਲੈਂਦੇ, ਤਾਕਤ ਬਹੁਤ ਆ।
ਜੀ।
ਮਰੀਜ਼ ਵੈਸੇ ਉਹਨੂੰ ਸ਼ਾਮ ਨੂੰ ਚਾਅ ਦੇ ਨਾਲ ਹੀ ਛਕਦਾ ਜੀ। ਜਦੋਂ ਕਿਨਾ ਛਕ ਗਿਆ ਨਾ ਮਹੀਨਾ ਇੱਕ ਦੁੱਧ ਨਾਲ, ਤੇ ਚਾਅ ਨੇ ਛਕਣ ਲੱਗ ਜਾਂਦਾ, ਕਿ ਐਨਰਜੀ ਬਹੁਤ ਦਿੰਦੀ ਹੈ ਜੀ ਉਹ, ਤੇ ਕਮਜ਼ੋਰੀ ਨਹੀਂ ਲਾਉਂਦੀ ਗੀ, ਤੇ ਬਿਲਕੁਲ ਪੇਟ ਐਨ ਬਿਲਕੁਲ ਆਂਤ ਚੱਲ ਪੈਂਦੀ ਆ ਤੇ ਕਬਜ਼ ਬਿਲਕੁਲ ਦੂਰ ਹੋ ਜਾਂਦੀ ਹੈ ਜੀ।
ਜੀ ਜੀ। ਤੇ ਇੱਕ canada ਦੇ ਵਿੱਚ ਮੌਸਮ ਹੈ ਜਿਹੜਾ ਉਹ ਵੀ ਸਟੇਬਲ ਨਹੀਂ ਰਹਿੰਦਾ ਹੈਗਾ, ਕਦੇ ਗਰਮੀ ਆ ਜਾਂਦੀ, ਕਦੇ ਠੰਡ ਆ ਜਾਂਦੀ, ਉਹਦੇ ਕਰਕੇ ਖੰਘ ਜ਼ੁਕਾਮ ਵੀ ਕਾਫੀ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਦੇਖਣਾ ਪੈਂਦਾ। ਓਲਡ ਏਜ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਵੀ ਇਹ ਸਮੱਸਿਆ ਆਉਂਦੀ ਆ। ਤੇ ਖੰਘ ਜ਼ੁਕਾਮ ਤਾਂ ਹੁੰਦਾ ਹੀ, ਉਸ ਤੋਂ ਬਾਅਦ ਰੇਸ਼ਾ ਆਉਣ ਲੱਗ ਜਾਂਦਾ ਆ, ਗਲੇ ਦੇ ਵਿੱਚ ਰੇਸ਼ਾ ਡਿੱਗਦਾ ਰਹਿੰਦਾ ਆ, ਤੇ ਇੱਕ ਦਿਮਾਗੀ ਰੇਸ਼ਾ, ਤਾਂ ਉਹ ਕਿਵੇਂ ਲਿੰਕ ਕਰਦਾ ਦਿਮਾਗ ਵਿੱਚ ਰੇਸ਼ਾ ਕਿਵੇਂ?
ਇਹ ਦੇਖੋ ਮੈਨੂੰ ਦਿਮਾਗੀ ਰੇਸ਼ਾ ਡਿੱਗਦਾ ਨਾ, ਦਿਮਾਗ ਦਾ ਆਪਣੇ ਪੇਟ 'ਚ ਡਿੱਗਦਾ ਚਾਹੇ ਕੰਨਾਂ ਵੀ ਦੀ ਆਉਣ ਲੱਗ ਜਾਂਦਾ ਵਾ।
ਜੀ,
ਇਹ ਥੋੜਾ ਜਿਹਾ ਲੰਮਾ ਪ੍ਰੋਸੈਸ ਹੁੰਦਾ, ਦੋ ਤਿੰਨ ਮਹੀਨੇ ਦਾ ਹੁੰਦਾ। ਇਹ ਆਪਾਂ ਨੂੰ ਟ੍ਰੀਟਮੈਂਟ ਦੇਣਾ ਪੈਂਦਾ ਮਰੀਜ਼ ਨੂੰ।
ਜੀ।
ਤਿੰਨ ਤੋਂ ਆਪਾਂ ਨੂੰ ਦੋ ਤੋਂ ਤਿੰਨ ਮਹੀਨੇ ਤੋਂ ਮੈਡੀਸਿਨ ਖਾਣੀ ਪੈਂਦੀ ਆ। ਜਦੋਂ ਆਪਾਂ ਰੇਸ਼ਾ ਵਾਸਤੇ ਇੱਕ ਭਸਮਾਂ ਕੋਲ ਬਣਦੀ ਆ, ਕਣਕ ਦੇ ਦਾਣੇ ਜਿੰਨੀ ਸਾਰੀ ਖੁਰਾਕ ਉਹਦੀ ਹੁੰਦੀ, ਮਲਾਈ ਦੇ ਵਿੱਚ ਜਾਂ ਸ਼ਹਿਦ ਦੇ ਵਿੱਚ ਲੈਣੀ ਆ ਜੀ। ਤੇ ਰੇਸ਼ਾ ਤੁਹਾਡੇ ਪਹਿਲੇ ਦਿਨ ਤੋਂ ਜਿੰਨਾ ਵੀ ਅੰਦਰ ਤੁਹਾਡੇ ਜੰਮਿਆ, ਉਹ ਪੰਜਾਂ ਦਸਾਂ ਦਿਨਾਂ ਦੇ ਵਿੱਚ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਜੀ। ਤਾਂ ਆਪਣੀਆਂ ਜਿੰਨੀਆਂ ਵੀ ਦਿਮਾਗ ਦੀਆਂ ਨਾੜਾਂ, ਕੰਨਾਂ 'ਚ ਜੰਮਿਆ, ਸਾਰਾ ਹਲਕਾ ਹੋ ਜਾਊਗਾ ਤੇ ਸਾਰਾ ਰੇਸ਼ਾ ਬਾਹਰ ਨਿਕਲ ਜਾਊਗਾ। ਤੇ ਇੱਕ ਉੱਤੋਂ ਹੀ ਦੁੱਧ, ਅੱਧਾ ਗਲਾਸ ਦੁੱਧ ਦਾ ਪੀਣਾ ਜੀ।
ਜੀ।
ਉਹ ਆਪਾਂ ਚੰਗੀ ਤਰ੍ਹਾਂ ਕਾੜ ਕੇ ਪੀਣਾ, ਨੂੰ ਘੱਟੋ ਘੱਟ ਅੱਠ ਦਸ ਉਬਾਲੇ ਦੇਣੇ ਆ।
ਜੀ।
ਇੱਕ ਮਹੀਨੇ ਦੇ ਵਿੱਚ ਵਿੱਚ ਫੁੱਲ ਰਿਜ਼ਲਟ ਮਿਲ ਜਾਊਗਾ ਜੀ ਮਰੀਜ਼ ਨੂੰ।
ਜੀ।
ਉਹ ਕਹੂਗਾ ਵੀ ਠੀਕ ਆ, ਤਾਕਤ ਵੀ ਬਹੁਤ ਦੇਊਗਾ ਤੇ ਰੇਸ਼ਾ ਵੀ ਖਤਮ ਕਰ ਦਊਗਾ, ਛਾਤੀ ਜਾਮ ਹੋਣੋਂ ਬੰਦ ਹੋ ਜੂ, ਜਿੰਨੇ ਮਰਜ਼ੀ ਪੰਪ ਲੈਂਦਾ, ਪੰਪ ਪੰਪ ਸਭ ਬੰਦ ਹੋ ਜਾਣਗੇ ਜੀ।
ਜੀ।
ਪੰਪ ਤਾਂ ਪਹਿਲੇ ਦਿਨ ਤੋਂ ਹੀ ਤਕਰੀਬਨ ਬੰਦ ਕਰ ਦਈਦਾ, ਜਿੱਦੇ ਆਪਾਂ ਮੈਡੀਸਨ ਸ਼ੁਰੂ ਕਰਤੀ, ਪੰਪ ਨੂੰ ਕੋਈ ਲੈਣ ਦੀ ਲੋੜ ਨਹੀਂ ਪੈਂਦੀ ਜੀ ਮੈਡੀਸਨ ਦੇ ਨਾਲ। ਪੰਪ ਤੁਹਾਡਾ ਉਦੋਂ ਦੀ ਬੰਦ ਆ, ਕਿਉਂਕਿ ਛਾਤੀ ਸਾਫ਼ ਹੋਣੀ ਸ਼ੁਰੂ ਹੋ ਜਾਣੀ ਆ, ਸਾਹ ਸੌਖਾ ਹੋਣਾ ਵਾ, ਤੁਹਾਨੂੰ ਪੰਪ ਦੀ ਕੋਈ ਲੈ ਕੋਈ ਦਿੱਕਤ ਉਹਦੇ ਵਿੱਚ ਕੋਈ ਨਹੀਂ ਆਉਣੀ ਜੀ ਆਪਾਂ ਨੂੰ ਜੀ।
ਜੀ। ਤੇ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਇਹਦੀ ਗੱਲ ਕੀਤੀ ਸੀ ਦਿਮਾਗੀ ਰੇਸ਼ੇ ਦੀ, ਤੇ ਤੁਸੀਂ ਉਹ ਦੱਸਿਆ ਸੀਗਾ ਕਿ ਵਾਲਾਂ ਦੇ ਵਿੱਚ ਵੀ ਜਿਹੜੀ ਵਾਲ ਝੜਦੇ ਨੇ ਜਾਂ ਸਿੱਕਰੀ ਹੁੰਦੀ ਆ, ਉਹ ਵੀ ਇਹਦੇ ਕਰਕੇ?
ਉਹ ਵੀ ਰੇਸ਼ੇ ਕਰਕੇ ਹੁੰਦਾ ਜੀ, ਉਹ ਵੀ ਰੇਸ਼ੇ ਕਰਕੇ ਹੁੰਦਾ ਵਾ। ਫਿਰ ਜਿਵੇਂ ਨੱਕ ਦੀ ਹੱਡੀ ਵੱਧ ਜਾਂਦੀ ਆ, ਉਹ ਵੀ ਬਿਲਕੁਲ ਠੀਕ ਹੋ ਜਾਂਦੀ ਆ, ਕੋਈ ਉਹਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ।
ਜੀ।
ਤੁਹਾਡੀ ਪੰਦਰਾਂ ਕੁ ਦਿਨਾਂ ਦੇ ਵਿੱਚ, ਹਫ਼ਤੇ ਤੋਂ ਪੰਦਰਾਂ ਦਿਨਾਂ ਦੇ ਵਿੱਚ ਹੱਡੀ ਜਮਾਂ ਠੀਕ ਹੋ ਜੂ।
ਜੀ।
ਇੱਕ ਨੱਕ 'ਚ ਪਾਉਣ ਵਾਲੀ ਮੈਡੀਸਨ ਹੁੰਦੀ, ਉਹ ਤਕਰੀਬਨ ਹਫ਼ਤੇ 'ਚ ਤੁਹਾਡੀ ਨੱਕ ਦੀ ਹੱਡੀ ਸਹੀ ਕਰ ਦਊ। ਉਹ ਨੱਕ 'ਚ ਇੱਕ ਇੱਕ ਡ੍ਰੌਪ ਪਾਉਣਾ, ਰਸਤਾ ਤੁਹਾਡਾ ਰੇਸ਼ੇ ਦਾ ਨੇ ਖੋਲ ਦੇਣਾ, ਹੱਡੀ ਬਿਲਕੁਲ ਤੁਹਾਡੀ ਸਿੱਧੀ ਹੋ ਜਾਣੀ ਹੈ। ਜਿਹੜਾ ਮਾਸ ਹੱਡੀ ਨਹੀਂ ਵਧੀ ਤੇ ਮਾਸ ਵਧਿਆ ਹੁੰਦਾ ਸਾਰਾ, ਉਹ ਮਾਸ ਸਾਰਾ ਠੀਕ ਹੋ ਜਾਊਗਾ ਤੇ ਰੇਸ਼ਾ ਨੱਕ ਵੀ ਦੀ ਚੱਲ ਪਊ, ਕੰਨਾਂ ਵੀ ਦੀ ਬੰਦ ਹੋ ਜਾਊਗਾ।
ਜੀ।
ਤੇ ਮਹੀਨੇ ਦੇ ਵਿੱਚ ਵਿੱਚ ਉਹ ਸਾਡਾ ਸਾਰਾ ਰੇਸ਼ਾ ਕਲੀਅਰ ਹੋ ਜਾਊਗਾ ਜੀ।
ਜੀ। ਤੇ ਯੂਰੀਆ, ਕੋਲੇਸਟ੍ਰੋਲ, ਇਹ ਕਾਲਸ ਵੀ ਕਾਫੀ ਆਉਂਦੀਆਂ ਹੁੰਦੀਆਂ ਨੇ ਪ੍ਰੋਗਰਾਮ ਦੇ ਵਿੱਚ, ਇਹਦੀ ਕਾਫੀਆਂ ਨੂੰ ਦਿੱਕਤ ਹੁੰਦੀ ਹੈ, ਇਹ ਕੋਲੇਸਟ੍ਰੋਲ ਵੱਧਦਾ ਰਹਿੰਦਾ ਆ, ਉਹ ਕਿਉਂ ਵੱਧਦਾ ਆ?
ਇਹ ਜਿਵੇਂ ਗਠੀਏ ਵਾਲੀ ਜਿਹੜੀ ਮੈਡੀਸਨ ਆ ਜੀ ਆਪਾਂ ਦੇਵਾਂਗੇ ਆਮ ਜਿਵੇਂ ਅਲੱਗ-ਅਲੱਗ ਦੇ ਦਿੰਦੇ ਐਲੋਪੈਥੀ ਵਾਲੇ।
ਜੀ,
ਸਾਡੇ ਕੋਲ ਇੱਕੋ ਹੀ ਮੈਡੀਸਨ ਆ, ਗਠੀਆ, ਯੂਰੀਆ, ਕੋਲੇਸਟ੍ਰੋਲ, ਸਾਰੀ ਇੱਕੋ ਹੀ ਦਵਾਈ ਕਮੈਸਟੀ ਕਵਰ ਕਰੂਗੀ ਬਿਲਕੁਲ।
ਤਿੰਨਾਂ ਦੀ ਇੱਕੋ ਹੀ?
ਮੈਂ ਕਹਿੰਦਾ ਸਾਰੀ ਇੱਕੋ ਹੀ ਕਵਰ ਕਰੂਗੀ, ਬਲੱਡ ਦਾ ਰੋਗ ਹੈ ਸਾਰਾ ਇੱਕੋ ਹੀ ਮੈਡੀਸਨ ਕਵਰ ਕਰੂਗੀ।
ਜੀ।
ਹਫ਼ਤੇ ਦੇ ਵਿੱਚ ਵਿੱਚ ਮਰੀਜ਼ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜੂ।
ਜੀ।
ਉਂਗਲਾਂ ਆਕੜ ਦੀਆਂ ਵਾ, ਐ ਸੁਬਾਹ ਸਿੱਧੀਆਂ ਨਹੀਂ ਹੁੰਦੀਆਂ ਗੀਆਂ, ਤੇ ਪੰਦਰਾਂ ਕੁ ਦਿਨ ਦੇ ਵਿੱਚ ਉਹ ਸਭ ਜਮਾਂ ਸਹੀ ਹੋ ਜਾਣਗੇ।
ਜੀ
ਜਿਵੇਂ ਇਸ ਤਰ੍ਹਾਂ ਆਕੜ ਐ ਪੂਰਾ ਹੱਥ ਚੱਲੂਗਾ ਜੀ, ਪੂਰਾ ਨਰਮ।
ਜੀ।
ਪੰਦਰਾਂ ਦਿਨ ਦੇ ਵਿੱਚ ਵਿੱਚ ਹੀ ਉਹ ਇੱਕੋ ਹੀ ਮੈਡੀਸਨ ਆਪਣੀ ਕਰੂ। ਮੈਡੀਸਨਾਂ ਚਾਰ ਹੁੰਦੀਆਂ, ਪਰ ਉਹ ਅਸੀਂ ਇੱਕੋ ਹੀ ਚੀਜ਼ ਮੰਨਦੇ ਹਾਂ, ਅਲੱਗ-ਅਲੱਗ ਵੀ ਮੰਨ ਲੈਂਦੇ ਹਾਂ ਸਾਡੇ ਵੈਦ, ਪਰ ਇੱਕ ਵੀ ਮੈਡੀਸਨ ਬਣ ਜਾਂਦੀ ਆ ਤੇ ਉਹ ਸਾਰਿਆਂ ਨੂੰ ਠੀਕ ਕਰ ਦਿੰਦੀ ਹੈ ਜੀ।
ਜੀ। ਜੀ। ਜੀ, ਤੇ ਮਿਰਗੀ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ?
ਹਾਂਜੀ, ਮਿਰਗੀ ਦਾ ਜੀ ਸਾਡੇ ਕੋਲੇ ਚਮਨਪ੍ਰਾਸ ਵਾਂਗੂ ਬਣਾਉਂਦੇ ਨੇ। ਚਮਨਪ੍ਰਾਸ ਗਿੱਲੀ ਜਿਹਨੂੰ ਚਮਨਪ੍ਰਾਸ ਕਹਿ ਦਿੰਦੇ ਆ ਜੀ, ਸ਼ਹਿਦ ਪੈਂਦਾ ਵਾ, ਜਿਹੜੀ ਲਿਕੜ ਹੁੰਦੀ ਹੈ ਜਿਵੇਂ ਆਪਾਂ ਉਹਨੂੰ ਚਮਨਪ੍ਰਾਸ ਟਾਈਪ ਕਹਿ ਦਿੰਦੇ ਆ। ਉਹਦੀ ਦਸ ਗ੍ਰਾਮ ਡੋਜ਼ ਆ ਜੀ।
ਜੀ।
ਰਾਤ ਨੂੰ ਦੁੱਧ ਦੇ ਨਾਲ ਲੈਣੀ ਹੈ, ਇੱਕ ਲੱਖ ਜਮਾਉਣ ਨੂੰ ਦਵਾਈ ਦਿੰਦੇ ਹਾਂ ਅਸੀਂ। ਤਿੰਨ ਮਹੀਨੇ ਦਾ ਕੋਰਸ ਆ ਜੀ ਉਹ। ਇੱਕ ਮਹੀਨੇ ਬਾਅਦ ਤੁਹਾਨੂੰ ਮਿਰਗੀ ਪੈਣੋਂ ਬੰਦ ਹੋ ਜਾਊਗੀ। ਕੋਈ ਤੁਹਾਡੀ ਮੈਡੀਸਨ ਚੱਲਦੀ ਪਈ, ਐਲੋਪੈਥੀ ਚੱਲਦੀ ਆ ਕੋਈ, ਉਹ ਵੀ ਤਕਰੀਬਨ ਆਪਾਂ ਪੰਦਰਾਂ ਦਿਨ ਤੋਂ ਮਹੀਨੇ ਦੇ ਵਿੱਚ ਵਿੱਚ ਬੰਦ ਕਰ ਦੇਣੀ ਮੈਡੀਸਨ ਜਿਹੜੀ ਚੱਲਦੀ ਆ। ਤਿੰਨ ਮਹੀਨੇ ਖਾਣੀ ਹੈ, ਮਿਰਗੀ ਬਿਲਕੁਲ ਗੁਰੂ ਸਾਹਿਬ ਕਿਰਪਾ ਕਰਨ ਦਸਵੇਂ ਪਾਤਸ਼ਾਹ, ਜਮਾਂ ਮਿਰਗੀ ਤੋਂ ਰਾਹਤ ਮਿਲ ਜਾਂਦੀ ਹੈ, ਜਮਾਂ ਠੀਕ ਹੋ ਜਾਂਦਾ ਮਰੀਜ਼ ਜੀ।
ਜੀ, ਤੇ ਮਾਈਗ੍ਰੇਨ ਦੀ ਗੱਲ ਕਰੀਏ, ਸਿਰ ਦਰਦ ਹੁੰਦਾ ਜਿਵੇਂ ਇੱਕ ਸਾਈਡ ਤੋਂ ਹੁੰਦਾ ਹੈ ਮਾਈਗ੍ਰੇਨ, ਉਹਦਾ ਵੀ ਇਲਾਜ ਹੁੰਦਾ?
ਹਾਂਜੀ, ਉਹ ਜਿਹੜੀ ਰੇਸ਼ੇ ਵਾਲੀ ਦਵਾਈ ਹੈ ਜੀ ਆਪਾਂ ਦਿੰਦੇ ਆ, ਦਿਮਾਗ ਦੇ ਰੇਸ਼ੇ ਵਾਲੀ, ਉਹ ਮਾਈਗ੍ਰੇਨ ਤਕਰੀਬਨ ਦੋ ਤਿੰਨ ਦਿਨ ਚ ਹੀ ਹਟਾ ਦਿੰਦੀ।
ਜੀ।
ਉਹ ਤੋਂ ਬਾਅਦ ਮਾਈਗ੍ਰੇਨ ਹੁੰਦਾ ਹੀ ਨਹੀਂ ਬਿਲਕੁਲ। ਰੇਸ਼ੇ ਵਾਲੀ ਉਹ ਰੇਸ਼ੇ ਕਰਕੇ ਨਾ, ਬਿਲਕੁਲ ਉਹ ਰੇਸ਼ੇ ਕਰਕੇ ਹੀ ਹੁੰਦਾ ਮਾਈਗ੍ਰੇਨ ਹੁੰਦਾ ਵਾ ਜਿਹੜਾ।
ਬਿਲਕੁਲ ਨਹੀਂ ਹੁੰਦਾ। ਜੀ।
ਚਾਹੇ ਸਟ੍ਰੈਸ ਹੋ ਜਾਂਦੀ ਆ ਕਿਸੇ ਤਰ੍ਹਾਂ ਦੀ, ਉਹ ਸਾਰੀ ਉਹ ਜਿਹੜੀ ਰੇਸ਼ੇ ਵਾਲੀ ਦਵਾਈ ਆ ਆਪਣੀ, ਉਹ ਬਸ ਮਨੇ ਉਹਨੇ ਸਾਰਾ ਕਵਰ ਕਰ ਜਾਣਾ, ਕੋਈ ਦਰਦ ਨਹੀਂ ਹੋਊ।
ਹਾਂਜੀ। ਜੀ।
ਕਿਸੇ ਤਰ੍ਹਾਂ ਦੀ ਕੋਈ ਗੁੱਲਾਂ ਨਹੀਂ ਵੱਜਣਗੀਆਂ, ਕੁਝ ਨਹੀਂ ਹੋਊ, ਜਮਾਂ ਸਹੀ ਹੋ ਜਾਊਗਾ ਜੀ।
ਜੀ, ਤੇ ਅੱਜ ਕੱਲ ਤਾਂ ਬਿਮਾਰੀਆਂ ਦੇ ਵੀ ਨਵੇਂ-ਨਵੇਂ ਨਾਮ ਹੋ ਗਏ, ਪਹਿਲਾਂ ਤਾਂ ਕੁਝ ਸੁਣਦੇ ਹੀ ਨਹੀਂ ਸੀ, ਜਿਵੇਂ ਇੱਕ ਥਾਇਰਾਇਡ ਨਵਾਂ ਆਇਆ, ਉਦਾਂ ਇੱਕ ਸਰਵਾਈਕਲ ਵੀ, ਉਹ ਪਹਿਲਾਂ ਤਾਂ ਸੁਣਨ ਨੂੰ ਮਿਲਦਾ ਨਹੀਂ ਸੀਗਾ।
ਆਹ ਕੁਝ ਚੀਜ਼ਾਂ ਹੈ ਨਹੀਂ ਸੀ ਨਵੇਂ, ਇਹ ਹੁਣ ਮਤਲਬ ਉਹਨਾਂ ਪ੍ਰਚਲਿਤ ਜ਼ਿਆਦਾ ਹੋ ਗਈਆਂ ਜੀ, ਕਿਉਂ ਮਰੀਜ਼ਾਂ 'ਚ ਕਮੀ ਇਨਸਾਨਾਂ ਜ਼ਿਆਦਾ ਆ ਗਈ।
ਜੀ। ਜੀ।
ਖਾਣਾ ਪੀਣਾ ਤਾਕਤ ਵਾਲੀ ਚੀਜ਼ ਤਾਂ ਕੋਈ ਖਾਂਦਾ ਹੀ ਨਹੀਂਗਾ ਜੀ।
ਜੀ।
ਕਿਉਂ ਦੁੱਧ ਆ ਉਹ ਕਹਿੰਦੇ ਵੀ ਕੋਲੇਸਟ੍ਰੋਲ ਬਣਦਾ ਵਾ, ਘਿਓ ਕਹਿੰਦੇ ਉਹਦੇ ਨਾਲ ਬਣਦਾ।
ਜੀ।
ਇਹ ਚੀਜ਼ਾਂ ਤਾਕਤ ਵਾਲੀਆਂ।
ਹੂੰ।
ਜਾਂ ਦੁੱਧ ਘਿਓ ਨਾ, ਇਹ ਤਾਂ ਅੰਮ੍ਰਿਤ ਆ।
ਜੀ।
ਜਿਹੜਾ ਬੰਦਾ ਦੁੱਧ ਘਿਓ ਖਾਂਦਾ ਨਾ, ਉਹ ਬੰਦਾ ਬੁੜਾ ਨਹੀਂ ਹੁੰਦਾ।
ਜੀ, ਪਰ ਅੱਜ ਕੱਲ ਤਾਂ ਕਿਹਾ ਜਾਂਦਾ ਹੈ ਕਿ ਘਿਓ ਖਾਣਾ ਸਿਹਤ ਲਈ ਹਾਨੀਕਾਰਕ ਆ।
ਨਹੀਂ ਨਹੀਂ, ਤੇਲ ਆ, ਜਦੋਂ ਦੇ ਅਸੀਂ ਤੇਲ ਖਾਣ ਲੱਗੇ ਆ ਉਦੋਂ ਦੇ ਬਿਮਾਰ ਅਸੀਂ ਹੋਏ ਆ। ਜਦੋਂ ਇਹ ਦੇਸੀ ਘਿਓ ਤੇ ਦੁੱਧ ਵਰਤਦੇ ਸੀ, ਸਾਡੇ ਬੁੱਢੇ ਤਾਂ ਬਿਮਾਰ ਹੈ ਹੀ ਨਹੀਂ ਸੀ ਕੋਈ ਵੀ।
ਜੀ।
ਸਾਡੇ ਐਸਾ ਪ੍ਰਚਾਰ ਹੋ ਗਿਆ, ਐਸੀ ਪ੍ਰਚਲਿਤ ਪਿੰਡਾਂ 'ਚ ਚੱਲ ਪਈ, ਕਹਿੰਦੇ ਜੀ ਘਿਓ ਦਾ ਕਿ ਵੀ ਹਾਰਟ ਅਟੈਕ ਹੋ ਜਾਂਦਾ ਵਾ, ਖੂਨ ਗਾੜਾ ਹੋ ਜਾਂਦਾ, ਕੋਲੇਸਟ੍ਰੋਲ ਬਣ ਜਾਂਦਾ।
ਜੀ।
ਪਹਿਲਾਂ ਤਾਂ ਬੰਦਾ ਕੋਈ ਬਿਮਾਰ ਨਹੀਂ, ਜਦੋਂ ਤੋਂ ਤੇਲ ਵੜ ਗਏ ਸਾਡੇ ਘਰਾਂ 'ਚ ਉਦੋਂ ਦਾ ਸਾਡੇ ਇਹ ਨੁਕਸਾਨ ਸਾਰਾ ਇਨਸਾਨਾਂ ਦਾ ਹੋਇਆ ਵਾ।
ਜੀ।
ਜਿਹੜਾ ਦੇਸੀ ਘਿਓ ਅੰਮ੍ਰਿਤ ਆ, ਦੇਸੀ ਘਿਓ ਅੰਮ੍ਰਿਤ ਆ, ਕਿਤੇ ਕਾੜਨੀ ਦਾ ਦੁੱਧ ਕੜਿਆ ਹੋਵੇ ਮੱਠੀ ਮੱਠੀ ਅੱਗ ਤੇ, ਉਹ ਆਪਾਂ ਰਾਤ ਨੂੰ ਪੀਏ, ਬਿਲਕੁਲ ਹਜਮ ਹੋਊਗਾ, ਨਾ ਉਹ ਖੂਨ ਗਾੜਾ ਹੋਣ ਦੇਵੇ, ਕੁਝ ਨਹੀਂ ਹੋਣ ਦਿੰਦਾ।
ਹੂੰ। ਜੀ, ਜੀ।
ਜਿਹੜਾ ਉਹਦਾ ਘਿਓ ਬਣੂਗਾ ਫਿਰ, ਜੇ ਤੁਹਾਡਾ ਖੂਨ ਗਾੜਾ ਨੂੰ ਤਿੰਨ ਚਾਰ ਮਹੀਨੇ ਖਾ ਲਓ, ਦਵਾਈ ਵੀ ਨਾ ਲਿਓ, ਤੇ ਜੇ ਖੂਨ ਨਾ ਸੈੱਟ ਹੋ ਗਿਆ ਤਾਂ ਕਹਿ ਦਿਓ, ਪਰ ਦੁੱਧ ਕਾੜਨੀ ਦਾ ਹੋਵੇ ਇਹ ਨਾ ਹੋਵੇ ਤੁਸੀਂ ਕੱਚੇ ਦੁੱਧ ਨੂੰ ਉਬਾਲਾ ਦਿੱਤਾ ਤੇ ਜਾਗ ਲਾਤਾ ਤੇ ਘਿਓ ਬਣਾ ਲਿਆ, ਉਹ ਚੀਜ਼ ਨਹੀਂ ਗੀ।
ਹਾਂਜੀ, ਜੀ। ਜੀ।
ਕਿ ਉਹ ਗੱਲ ਨਹੀਂ, ਬੜੇ ਮੱਠੀ ਮੱਠੀ ਅੱਗ ਤੇ ਉਹਨੂੰ ਕੱਢਦਾ, ਤੁਸੀਂ ਉਹ ਦੁੱਧ ਨੂੰ ਪੀਓਗੇ, ਦੇਖੋ ਤੁਸੀਂ ਐਨਰਜੀ ਤੁਹਾਨੂੰ ਕਿੰਨੀ ਮਿਲਦੀ ਆ ਤੇ ਮਨ ਨੂੰ ਸੰਤੁਸ਼ਟੀ ਆਊ ਤੁਹਾਡਾ ਮਨ।
ਜੀ।
ਜਦੋਂ ਆਪਾਂ ਦੁੱਧ ਪੀਵਾਂਗੇ, ਹੁਣ ਜੇ ਭਾਰਾਪਨ ਆਉਂਦਾ, ਆਪਾਂ ਦੁੱਧ ਰਾਤ ਨੂੰ ਕੱਚਾ ਪੀਂਦੇ ਆ, ਗਰਮ ਕਰਕੇ ਭਾਰਾਪਨ ਆਉਂਦਾ ਸਰੀਰ 'ਚ।
ਜੀ। ਜੀ।
ਪਰ ਜਦੋਂ ਆਪਾਂ ਕਾੜ੍ਹਨੀ ਦਾ ਪੀਵਾਂਗੇ ਨਾ ਸ਼ੱਕਰ ਪਾ ਕੇ, ਤੇ ਤੁਹਾਡਾ ਸਰੀਰ ਹੌਲਾ ਹੋ ਜੂ ਉਹਦੇ ਨਾਲ।
ਜੀ। ਬਿਲਕੁਲ।
ਹੌਲਾ ਹੌਲਾ ਮਹਿਸੂਸ ਕਰਾਂਗੇ ਆਪਾਂ ਜੀ।
ਪਰ ਇੱਥੇ ਤਾਂ ਕੋਈ ਏਦਾਂ ਕਰਦਾ ਹੀ ਨਹੀਂ, ਇੱਥੇ ਟਾਈਮ ਹੀ ਨਹੀਂ ਹੁੰਦਾ ਸਾਰੇ
ਹਾਂ, ਟਾਈਮ ਟਾਈਮ ਨਹੀਂ ਹੁੰਦਾ, ਟਾਈਮ ਬਿਲਕੁਲ ਟਾਈਮ ਨਹੀਂ, ਪਰ ਆਪਾਂ ਇੱਥੇ ਏਡੀ ਗੱਲ ਨਹੀਂ ਕਰ ਸਕਦੇ ਹਾਂ। ਉਹਨੂੰ ਮੱਠੀ ਮੱਠੀ ਅੱਗ ਤੇ ਜਿੰਨਾ ਪੀਣਾ ਵਾ ਆਪਾਂ ਦੁੱਧ, ਉਹਨੂੰ ਮੱਠੀ ਮੱਠੀ ਅੱਗ ਤੇ ਉਹਨੂੰ ਪਕਾ ਲਓ, ਮਤਲਬ ਉਹਦਾ ਲਾਲੀ ਜਿਹਾ ਰੰਗ ਮਾੜਾ ਜਿਹਾ ਹੋਣਾ ਚਾਹੀਦਾ। ਫਿਰ ਉਹ ਤੁਹਾਡੇ ਕੋਲੇਸਟ੍ਰੋਲ, ਯੂਰੀਆ ਬਿਲਕੁਲ ਨਹੀਂ ਬਣਾਓ ਤੇ ਰੋਜ਼ ਪੀਓ।
ਜੀ।
ਸਿਹਤ ਨੂੰ ਪੂਰੀ ਤੰਦਰੁਸਤੀ ਦੇਊਗਾ ਉਹ। ਪਰ ਉਹਨੂੰ ਮਾੜਾ ਜਿਹਾ ਰੰਗ ਆਪਾਂ ਲਾਲੀ ਚ ਕਰਨਾ ਹਲਕਾ ਜਿਹਾ।
ਜੀ।
ਉਹਨੂੰ ਆਪਾਂ ਨੂੰ ਪਕਾਉਣਾ ਪੈਣਾ ਕਿਰਾ।
ਹਾਂਜੀ, ਤੇ ਇੱਕ ਡੇਂਗੂ ਤੇ ਟਾਈਫਾਈਡ, ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਕਿੰਨੇ ਸਮੇਂ ਦੇ ਵਿੱਚ ਠੀਕ ਹੋ ਜਾਂਦੇ ਆ?
ਹਾਂ, ਜੇ ਡੇਂਗੂ ਆ ਜੀ, ਜਿਹੜੇ ਸੈੱਲ ਘਟੇ ਹੁੰਦੇ ਆ, ਇਹ ਤਕਰੀਬਨ ਆਪਾਂ ਇਹ ਤਿੰਨ ਪੁੜੀਆਂ ਦਿੰਦੇ, ਤਿੰਨਾਂ ਪੁੜੀਆਂ ਨਾਲ ਸੈੱਲ ਪੂਰੇ ਹੋ ਜਾਂਦੇ ਆ।
ਹਾਂਜੀ। ਜੀ।
ਪਹਿਲੀ ਪੁੜੀ ਜਾਣੀ ਕਿ ਸੈੱਲ ਵੱਧ ਜਾਣਗੇ ਜੀ, ਘੱਟੋ ਘੱਟ ਵੀਹ ਤੀਹ ਹਜ਼ਾਰ, ਪੰਜਾਹ ਹਜ਼ਾਰ ਤੱਕ, ਵੀਹ ਤੋਂ ਪੰਜਾਹ ਹਜ਼ਾਰ ਤੱਕ ਪਹਿਲੀ ਪੁੜੀ ਵੱਧ ਜਾਂਦੇ ਸੈੱਲ ਜੀ।
ਜੀ।
ਜਿਹੜਾ ਟਾਈਫਾਇਡ ਆ, ਇਹ ਤਕਰੀਬਨ ਹਫ਼ਤੇ ਚ ਕਵਰ ਹੋ ਜਾਂਦਾ ਵਾ। ਜਿਹੜਾ ਟਾਈਫਾਇਡ ਬਹੁਤ ਭੈੜੀ ਬਿਮਾਰੀ ਆ।
ਹਾਂਜੀ।
ਜਿਹੜੀ ਟਾਈਫਾਇਡ ਆ, ਜਦੋਂ ਆਪਾਂ ਕੋਈ ਮੈਡੀਸਨ ਲੈਂਦੇ ਹਾਂ, ਆਪਾਂ ਕਹਿੰਦੇ ਨੇ ਬੁਖਾਰ ਉਤਰ ਗਿਆ।
ਜੀ।
ਬੁਖਾਰ ਆਪਾਂ ਨੂੰ ਉਤਰਿਆ ਰਹਿੰਦਾ, ਅੰਦਰ ਵਾਇਰਸ ਉਵੇਂ ਹੁੰਦਾ, ਹੱਡ ਭੰਨਣੀ ਮਰੀਜ਼ ਨੂੰ ਰਹੂਗੀ ਬਹੁਤ ਜ਼ਿਆਦਾ। ਉਹ ਬਹੁਤ ਦਵਾਈਆਂ ਲੈਂਦਾ ਵੀ ਕਹਿੰਦਾ ਮੇਰੇ ਲੱਤਾਂ ਦੁਖਦੀਆਂ ਬਹੁਤ, ਮੇਰੇ ਪੇਨ ਹੁੰਦੀ ਆ, ਪਰ ਉਹ ਅੰਦਰ ਬੁਖਾਰ ਹੀ ਉਹਦੇ ਹੁੰਦਾ।
ਜੀ।
ਜਿਹੜੀ ਮਰਜ਼ੀ ਮੈਡੀਸਨ ਉਹ ਲੈ ਲਵੇ, ਉਹਨੂੰ ਕਿਸੇ ਦਵਾਈ ਨੇ ਅਸਰ ਨਹੀਂ ਕਰਨਾ ਜਿੰਨਾ ਚਿਰ ਅੰਦਰ ਟਾਈਫਾਇਡ ਦਾ ਵਾਇਰਸ ਆ।
ਜੀ।
ਜਦੋਂ ਆਪਾਂ ਉਹਦੇ ਵਾਸਤੇ ਮੈਡੀਸਨ ਖਾਵਾਂਗੇ, ਅਸੀਂ ਦਿੰਦੇ ਜਿਹੜੀ ਮੈਡੀਸਨ, ਉਹਦੇ ਨਾਲ ਬੁਖਾਰ ਚੜਦਾ ਜੀ ਕਿਹੜਾ ਮਰੀਜ਼ ਨੂੰ।
ਜੀ।
ਅਸੀਂ ਕੋਈ ਮੈਡੀਸਨ ਨਹੀਂ ਲੈਣੀ, ਬਸ ਉਹਦੇ ਨਾਲ ਇਕੱਲੇ ਅਸੀਂ ਗਲੋ ਦਾ ਕਹਿੰਦੇ ਵੀ ਕਾੜਾ ਲੈ ਲਓ।
ਹਾਂਜੀ।
ਚਾਹੇ ਅੰਮ੍ਰਿਤਾ ਰਿਸ਼ਟ ਪੀ ਲਓ, ਚਾਹੇ ਗਲੋ ਦਾ ਕਾੜਾ ਲੈ ਲਓ, ਦੋ ਚੀਜ਼ਾਂ ਲੈ ਲਓ। ਇੱਕ ਹਫ਼ਤਾ ਮੈਡੀਸਨ ਖਾ ਲਓ, ਤੁਹਾਨੂੰ ਬੁਖਾਰ ਚੜੂ ਤਿੰਨ ਚਾਰ ਦਿਨ।
ਜੀ।
ਐ ਸਰੀਰ ਥੋੜਾ ਹੌਲਾ ਫੁੱਲ ਹੋ ਜਾਊਗਾ, ਕੋਈ ਲੱਤਾਂ ਨਹੀਂ ਬਾਅਦ ਚ ਦੁਖਣਗੀਆਂ। ਜਿਹੜੀ ਚੀਜ਼ ਦੀ ਮਰਜ਼ੀ ਮੈਡੀਸਨ ਲਓ, ਉਹਦੇ ਤੁਹਾਨੂੰ ਅਸਰ ਕਰੂਗੀ ਉਹ।
ਜੀ।
ਉਹਦੀ ਅਸਰ ਕਰੂ। ਜਦੋਂ ਤੁਹਾਨੂੰ ਕਿਤੇ ਵੀ ਬੁਖਾਰ ਚੜਦਾ, ਆਪਣੇ ਕੋਲ ਕੋਈ ਵੀ ਮੈਡੀਸਨ ਨਹੀਂ, ਤੁਸੀਂ ਨਾ ਗਲੋ ਲੈ ਕੇ ਉਹਨੂੰ ਕੁੱਟ ਕੇ ਤੇ ਉਹਦਾ ਪਾਣੀ ਕੱਢ ਕੇ ਪੀ ਲਓ।
ਜੀ।
ਜੇ ਨਹੀਂ ਕੁੱਟ ਸਕਦੇ, ਉਹਨੂੰ ਉਬਾਲ ਕੇ ਵੀ ਆਪਾਂ ਲੈ ਸਕਦੇ, ਕੋਈ ਏਡੀ ਗੱਲ ਨਹੀਂ। ਕਈ ਵਾਰ ਕੁੱਟਣ ਦਾ ਚਲੋ ਥੋੜੀ ਕਾਲੋ ਅੱਗ ਤੇ ਰੱਖਿਆ ਤੇ ਉਹਨੂੰ ਉਬਾਲ ਕੇ ਵੀ ਲੈ ਸਕਦੇ ਆ।
ਜੀ।
ਜੇ ਆਪਾਂ ਉਹ ਗਲੋ ਲੈਂਦੇ ਆ, ਉਹ ਬੁਖਾਰ ਆਪਣੇ ਅੰਦਰ ਨਹੀਂ ਰਹਿਣ ਦਿੰਦੀ। ਉਹਦੇ ਨਾਲ ਉਹਨੇ ਹੋਰ ਬੁਖਾਰ ਚੜ੍ਹ ਦੇਣਾ।
ਜੀ।
ਉਹਨੇ ਵਾਇਰਸ ਸਾਰਾ ਬਾਹਰ ਕੱਢ ਦੇਣਾ ਤੇ ਬੰਦਾ ਐਂ ਜਿਵੇਂ ਕੱਪੜੇ ਧੋਤੇ ਨੇ ਹੌਲਾ ਹੋ ਜੂ ਫੁੱਲ ਉਹਦੇ ਨਾਲ। ਪਰ ਉਹ ਤਿੰਨ ਚਾਰ ਦਿਨ ਲੈ ਲਵੇ, ਜਮਾਂ ਨੌ ਬਰ ਨੌ ਹੋ ਜੂ, ਕੋਈ ਹੱਡ ਭੰਨ ਨਹੀਂ ਰਹੂ, ਕੋਈ ਲੱਤਾਂ ਬਾਹਾਂ ਨਹੀਂ ਦੁਖਣਗੀਆਂ ਤੇ ਬੰਦਾ ਵਧੀਆ ਤੰਦਰੁਸਤ। ਅੰਮ੍ਰਿਤਾ ਮਤਲਬ ਗਲੋ ਨੂੰ ਅੰਮ੍ਰਿਤਾ ਰਿਸ਼ਟ ਤਾਂ ਹੀ ਕਿਹਾ, ਇਹਨੂੰ ਅੰਮ੍ਰਿਤ ਕਿਹਾ ਗਿਆ।
ਜੀ।
ਗਲੋ ਨੂੰ, ਗਲੋ ਦੇ ਵਿੱਚ ਬਹੁਤ ਜ਼ਿਆਦਾ ਗੁਣ ਆ, ਦਾਤਨ ਵੀ ਕਰ ਸਕਦੇ ਆਪਾਂ ਨੂੰ, ਆਪਾਂ ਰੋਜ਼ ਵੀ ਇਹਨੂੰ ਲੈ ਵੀ ਸਕਦੇ ਹਾਂ।
ਜੀ।
ਬਹੁਤ ਵਧੀਆ ਗੁਣਕਾਰੀ ਆ।
ਹਮ, ਇਹ ਅਕਸਰ ਹੀ ਕਿਹਾ ਜਾਂਦਾ ਜਦੋਂ ਡੇਂਗੂ ਜਾਂ ਫਿਰ ਟਾਈਫਾਈਡ ਹੁੰਦਾ ਹੈ ਤਾਂ ਗਲੂਕੋਜ਼ ਲਗਵਾ ਲਿਆ ਜਾਂਦਾ ਆ ਵੀ ਉਹਦੇ ਨਾਲ ਕਦੇ ਹੱਡ ਭੰਨੀ ਠੀਕ ਹੁੰਦੀ ਆ।
ਹਾਂਜੀ, ਐਲੋਪੈਥੀ ਚ ਇਹੀ ਇਲਾਜ ਹੈ, ਗਲੂਕੋਜ਼ ਤੇ ਟੀਕਾ ਟੂਕਾ ਲਾਉਂਦੇ ਆ।
ਹਾਂਜੀ।
ਸਾਡੇ ਤਾਂ ਆਪਾਂ ਨੂੰ ਕੋਈ ਮਹਾਰਾਜ ਦੀ ਕਿਰਪਾ ਨਾਲ ਟੀਕਾ ਨਾ ਦਾ ਟੀਕਾ ਅਸੀਂ ਜਾਣਦੇ ਨਹੀਂ ਲਾਉਣ ਵੈਸੇ ਤਾਂ, ਤੇ ਨਾ ਗਲੂਕੋਜ਼ ਲਾਉਣ ਦੀ ਲੋੜ ਪੈਂਦੀ, ਵੈਸੇ ਹੀ ਠੀਕ ਹੋ ਜਾਂਦਾ ਵਾ।
ਜੀ।
ਤੇ ਗਲੋ ਤਾਂ ਤਕਰੀਬਨ ਆਪਾਂ ਨੂੰ ਘਰ 'ਚ ਰੱਖਣੀ ਚਾਹੀਦੀ ਹਰ ਇੱਕ ਨੂੰ।
ਜੀ।
ਜੇ ਤੁਸੀਂ ਚੀਜ਼ਾਂ ਆਪਣੀਆਂ ਪੁਰਾਣੀਆਂ ਵਰਤਦੇ ਆ ਨਾ, ਪੁਰਾਤਨ ਆਪਾਂ ਵਰਤਦੇ ਆ, ਬਹੁਤ ਵਧੀਆ ਵਾ।
ਜੀ।
ਅਸੀਂ ਚੀਜ਼ਾਂ ਬਿਮਾਰੀਆਂ ਤੋਂ ਬਚ ਜਾਂਗੇ। ਸਾਨੂੰ ਨੱਬੇ ਪਰਸੈਂਟ ਦਾ ਬੁਖਾਰ ਹੀ ਬਿਮਾਰੀਆਂ ਪੈਦਾ ਕਰਦਾ।
ਬਿਲਕੁਲ।
ਜਿਹੜੇ ਤੁਹਾਨੂੰ ਇਹ ਹੁੰਦੇ ਨਾ ਬੁਖਾਰ ਹੁੰਦੇ, ਟਾਈਫਾਇਡ ਹੁੰਦੇ, ਮਲੇਰੀਆ ਹੁੰਦੇ ਆ, ਇਹ ਅਸੀਂ ਇੱਕ ਖੁਸ਼ ਹੋ ਜਾਂਦੇ ਵੀ ਇੱਕਦਮ ਬੁਖਾਰ ਉਤਰ ਗਿਆ, ਉਹਨੂੰ ਗਲਤ ਚੀਜ਼ ਆ।
ਜੀ। ਜੀ।
ਉਹ ਉਤਰਨਾ ਨਹੀਂ ਚਾਹੀਦਾ, ਉਹਨੂੰ ਦੋ ਤਿੰਨ ਦਿਨ ਲੱਗਣੇ ਚਾਹੀਦੇ, ਚੀਜ਼ ਨੂੰ ਪੱਕਣਾ ਚਾਹੀਦਾ ਕਿਸੇ ਚੀਜ਼ ਨੂੰ ਵੀ।
ਹੂੰ।
ਤੇ ਹੁਣ ਅਗਰ ਪੱਥਰੀ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਜ਼ਿਆਦਾ ਕਾਮਨ ਆ, ਮਤਲਬ ਲੇਡੀਜ਼ ਦੇ ਵਿੱਚ, ਜੈਂਟਸ 'ਚ, ਬੱਚਿਆਂ ਦੇ ਵਿੱਚ ਵੀ ਅੱਜ ਕੱਲ੍ਹ ਤਾਂ ਪਾਈ ਜਾਂਦੀ ਆ, ਤੇ ਉਹਦਾ ਦਰਦ ਵੀ ਬਹੁਤ ਜ਼ਿਆਦਾ ਹੁੰਦਾ, ਪਿੱਤੇ ਦੀ ਪੱਥਰੀ ਦਾ ਵੀ ਤੇ ਗੁਰਦੇ ਦੀ ਪੱਥਰੀ ਦਾ ਵੀ, ਤਾਂ ਆਯੁਰਵੈਦਿਕ ਢੰਗ ਦੇ ਨਾਲ ਉਹਦਾ ਵੀ ਇਲਾਜ ਹੁੰਦਾ ਹੈ?
ਹਾਂਜੀ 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 ਜਿਹੜੀ ਆਪਣੀ ਗੁਰਦੇ ਦੀ ਆ, ਇਹਦਾ ਜੀ ਤਕਰੀਬਨ ਹਫ਼ਤੇ 'ਚ ਨਿਕਲ ਜਾਂਦੀ ਆ।
ਜੀ।
ਜੇ ਬਾਹਲਾ ਜ਼ਿਆਦਾ ਵੇਹਰੀ ਆ, ਪੁਰਾਣੀ ਆ ਵੀ ਨਿਕਲੀ ਨਹੀਂ ਗਈ, ਫਿਰ ਉਹ ਮਹੀਨਾ ਵੀ ਲੈ ਜਾਂਦੀ, ਉਹ ਹਫ਼ਤੇ 'ਚ ਬਿਲਕੁਲ ਕਲੀਅਰ ਹੋ ਜਾਂਦੀ ਆ।
ਹੂੰ ਜੀ।
ਜਿਹੜੀ ਪਿੱਤੇ ਦੀ ਉਹ ਕੁਛ ਟਾਈਮ ਲੈਂਦੀ ਆ, ਪਿੱਤੇ ਦੀ ਕੁਛ ਟਾਈਮ ਲੈਂਦੀ ਆ।
ਜੀ।
ਦਰਦ ਆਪਣਾ ਜਦੋਂ ਮੈਡੀਸਨ ਸ਼ੁਰੂ ਕਰਾਂਗੇ ਉਦੋਂ ਬਾਅਦ ਦਰਦ ਮਹਾਰਾਜ ਦੀ ਕਿਰਪਾ ਨਾਲ ਦਰਦ ਨਹੀਂ ਹੁੰਦਾ ਮਰੀਜ਼ ਦੇ।
ਜੀ।
ਤੇ ਜੇ ਕਿਤੇ ਦਰਦ ਹੁੰਦਾ ਵੀ ਆਪਾਂ ਉਹਦੇ 'ਚ ਨਿੰਬੂ ਵੀ ਲੈ ਸਕਦੇ ਹਾਂ, ਦੋ ਨਿੰਬੂ ਤੁਸੀਂ ਕੋਸੇ ਪਾਣੀ 'ਚ ਪਾ ਕੇ ਲੈ ਲਓ, ਥੋੜ੍ਹਾ ਜਿਹਾ ਮਿੱਠਾ ਸੋਡਾ ਵਿੱਚ ਪਾ ਲਓ, ਉਹ ਦੋ ਤਿੰਨ ਡੰਗ ਪੀ ਲਓ, ਉਹਦੇ ਨਾਲ ਫਰਕ ਰਿਲੀਫ ਮਿਲੂਗਾ ਤੁਹਾਨੂੰ।
ਹੂੰ
ਫਿਰ ਤੁਸੀਂ ਜੈਤੂਨ ਲੈ ਸਕਦੇ ਹਾਂ, ਜੈਤੂਨ ਦਾ ਤੇਲ ਦੋ ਤੋਲੇ ਹੋਵੇ ਤੇ ਉਹ ਦੋ ਤੋਲੇ ਪੀ ਕੇ ਤੇਲ ਉੱਤੋਂ ਦੀ ਮਤਲਬ ਦਸ ਕੁ ਮਿੰਟ ਬਾਅਦ ਰੋਕ ਕੇ ਦੋ ਨਿੰਬੂ ਨਿਚੋੜ ਕੇ ਪੀ ਲਓ, ਉਹਦੇ ਨਾਲ ਵੀ ਤੁਹਾਨੂੰ ਰਿਲੀਫ ਮਿਲ ਜੂਗੀ, ਦਰਦ ਤੁਹਾਡਾ ਬੰਦ ਹੋ ਜਾਊਗਾ ਜੀ।
ਹੂੰ ਜੀ। ਹੂੰ ਜੀ। ਤੇ ਗੁਰਦੇ ਫੇਲ ਹੋ ਜਾਂਦੇ ਨੇ ਕਈ ਵਾਰੀ ਤਾਂ ਡਾਇਲਿਸਿਸ ਕਰਵਾਉਣੀ ਪੈਂਦੀ ਆ, ਤਾਂ ਉਹ ਡਾਇਲਿਸਿਸ ਨਹੀਂ ਨਾ ਕਰਾਣੀ ਪਵੇ, ਇਹਦਾ ਵੀ ਕੋਈ ਇਲਾਜ ਹੋ ਸਕਦਾ?
ਹਾਂਜੀ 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 ਡਾਇਲਿਸਿਸ ਦਾ ਇਸ ਤਰ੍ਹਾਂ ਹੀ ਪਰਮੇਸ਼ਰ ਦੀ ਕਿਰਪਾ ਨਾਲ ਆਪਰੇਸ਼ਨ ਤੋਂ ਜੇ ਕਿਤੇ ਮਰੀਜ਼ ਬਚਿਆ ਹੋਵੇ ਨਾ, ਫਿਰ ਤਾਂ ਬਹੁਤ ਵਧੀਆ ਮਤਲਬ ਰਿਜ਼ਲਟ ਬਹੁਤ ਵਧੀਆ ਮਿਲ ਜਾਂਦਾ ਜੀ।
ਜੀ। ਜੀ।
ਹਫ਼ਤੇ ਦੇ ਵਿੱਚ ਮਰੀਜ਼ ਨੂੰ ਬਿਲਕੁਲ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵਾ। ਆਪਰੇਸ਼ਨ ਨਾ ਕਿਤੇ ਹੋਇਆ ਹੋਵੇ, ਡਾਇਲਿਸਿਸ ਹੁੰਦਾ ਵੀ ਕੋਈ ਗੱਲ ਨਹੀਂ, ਤੇ ਡਾਇਲਿਸਿਸ ਵੀ ਤਕਰੀਬਨ ਦਸ ਤੋਂ ਮਹੀਨੇ ਦੇ ਦਸਾਂ ਦਿਨਾਂ ਤੋਂ ਲੈ ਕੇ ਮਹੀਨੇ ਤੱਕ ਬੰਦ ਹੋ ਜਾਂਦਾ ਮਰੀਜ਼ ਦੇ।
ਜੀ। ਜੀ।
ਪਰ ਉਹਨੂੰ ਚੱਲਣਾ ਪੈਂਦਾ ਮਰੀਜ਼ ਨੂੰ ਸਾਡੇ ਨਾਲ, ਇਹ ਨਹੀਂ ਵੀ ਆਪਾਂ ਮਰੀਜ਼ ਹਫ਼ਤਾ ਦਵਾਈ ਲੈ ਗਿਆ, ਬਾਅਦ 'ਚ ਕਿਤੇ ਹੋਰ ਉੱਠ ਗਿਆ, ਉਹ ਚੀਜ਼ ਗਲਤ ਹੋ ਜਾਂਦੀ ਆ।
ਹੂੰ ਜੀ।
ਅਸੀਂ ਵੀ ਕਹਿੰਦੇ ਜੇ ਕਿਤੋਂ ਤੁਹਾਡੀ ਦਵਾਈ ਕਿਤੋਂ ਵੀ ਚੱਲਦੀ, ਕਿਸੇ ਵੈਦ ਤੋਂ ਡਾਕਟਰ ਤੋਂ ਚੱਲਦੀ ਆ, ਕੁਛ ਸਮਾਂ ਦਿਓ ਉਹਨੂੰ, ਪੰਦਰਾਂ ਦਿਨ ਮਹੀਨਾ ਨੂੰ ਸਮਾਂ ਦਿਓ, ਵੀ ਫੇਰ ਉਹਨੂੰ ਪੁੱਛੋ ਵੀ ਭਾਈ ਸਾਨੂੰ ਕੋਈ ਫਰਕ ਨਹੀਂ ਪੈ ਰਿਹਾ ਹੈਗਾ।
ਜੀ।
ਵੀ ਇਨਸਾਨ ਕੋਈ ਹਰ ਇੱਕ ਰੱਬ ਤਾਂ ਹੁੰਦਾ ਹੀ ਨਹੀਂ ਗਾ ਜੀ, ਕੁਦਰਤ ਨੇ ਕੀ ਪਤਾ ਕਿਹਦੇ ਹੱਥ ਤੇ ਜੱਸ ਲਿਖਿਆ ਵਾ ਵੈਦ ਦੇ ਡਾਕਟਰ ਦੇ।
ਜੀ। ਹੂੰ
ਜਿਹੜਾ ਮਰੀਜ਼ ਆ ਉਹਨੂੰ ਹੋਵੇ ਡਾਕਟਰ ਹੋਵੇ ਵੈਦ ਹੋਵੇ, ਜਿਹੜੀ ਮਰਜ਼ੀ ਪੈਥੀ ਆ ਜੀ, ਉਹਨੂੰ ਵਿਚਾਰੇ ਨੂੰ ਆਰਾਮ ਚਾਹੀਦਾ।
ਜੀ। ਬਿਲਕੁਲ।
ਜਿਹਨੇ ਮਤਲਬ ਡਾਕਟਰ ਵੈਦ ਨੇ ਜਿਹਨੇ ਉਹਨੂੰ ਠੀਕ ਕਰਤਾ ਉਹਦੇ ਭਾਅ ਦਾ ਰੱਬ ਹੀ ਆ, ਉਹ ਰੱਬ ਤਾਂ ਰੱਬ ਹੀ ਹੁੰਦਾ, ਪਰ ਉਹਦਾ ਮਨ ਚੋਂ ਸ਼ੁਕਰਾ ਕਰਦਾ ਨਾ, ਸ਼ੁਕਰਾਨਾ ਉਹਦਾ ਕਰਦਾ ਵਾ ਉਹਦਾ।
ਹੂੰ ਜੀ। ਜੀ।
ਉਹਨੂੰ ਕੋਈ ਜ਼ਰੂਰੀ ਨਹੀਂ ਹੁੰਦਾ ਕੋਈ ਨਾ ਉਹਨੂੰ ਪੜ੍ਹੇ ਲਿਖੇ ਦਾ ਹੁੰਦਾ ਵੀ ਵੱਧ ਡਿਗਰੀ ਆ ਘੱਟ ਆ, ਉਹਨੂੰ ਤਾਂ ਆਰਾਮ ਚਾਹੀਦਾ, ਉਹ ਆਰਾਮ ਪਿੱਛੇ ਵਿਚਾਰਾ ਤੁਰਿਆ ਫਿਰਦਾ ਵਾ।
ਬਿਲਕੁਲ। ਜੀ। ਤੇ ਹੁਣ ਮੈਂ ਇੱਕ ਪੁੱਛਣਾ ਚਾਹੂੰਗੀ, ਕਾਫੀ ਦਰਸ਼ਕਾਂ ਦਾ ਵੀ ਇਹ ਮਾਈਂਡ ਦੇ ਵਿੱਚ ਉਹਨਾਂ ਦੇ ਚੱਲ ਰਿਹਾ ਹੋਊਗਾ ਕਿ ਜਿਹੜੀ ਆਯੁਰਵੈਦਿਕ ਦਵਾਈ ਤੁਹਾਡੇ ਵੱਲੋਂ ਤਿਆਰ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਦੇ ਨਾਲ ਤਿਆਰ ਕੀਤੀ ਜਾਂਦੀ ਹੈ?
ਇਹ ਜਿਵੇਂ ਅਸੀਂ ਸੋਨਾ ਭਸਮ ਆਪ ਤਿਆਰ ਕਰਦੇ ਹਾਂ ਸਾਰਾ ਜੀ, ਪਹਿਲਾਂ ਸੋਨਾ ਲੈਨੇ ਚੌਵੀ ਕੈਰਟ ਦਾ, ਫਿਰ ਅਸੀਂ ਉਹਨੂੰ ਸ਼ੁੱਧ ਕਰਦੇ ਹਾਂ ਜੀ, ਉਹਦਾ ਸ਼ੁੱਧੀਕਰਨ ਹੁੰਦਾ ਵਾ, ਫਿਰ ਉਹਦਾ ਪੱਤਰਾ ਨਿਕਲਦਾ ਜੀ, ਬਕਾਇਦਾ ਪੱਤਰਾ ਕੁੱਟ ਕੇ ਬਣਾ ਲੈਂਦੇ ਹਾਂ, ਪਰ ਅਸੀਂ ਉਹਨੂੰ ਮਸ਼ੀਨ ਤੇ ਹੀ ਬਣਾ ਲੈਂਦੇ ਹਾਂ ਜੀ।
ਜੀ। ਜੀ। ਹੂੰ ਜੀ।
ਪੱਤਰਾ ਮਸ਼ੀਨ ਤੋਂ ਸੋਨੇ ਤੇ ਬਣ ਜਾਂਦਾ ਵਾ, ਲੰਮਾ ਪੱਤਰਾ ਕਰਕੇ ਫਿਰ ਉਹਦਾ ਸ਼ੁੱਧੀਕਰਨ ਹੁੰਦਾ ਵਾ, ਸ਼ੁੱਧੀਕਰਨ ਕਰਕੇ ਫਿਰ ਉਹਦਾ ਕੈਂਚੀ ਨਾਲ ਉਹਦੀ ਕਟਾਈ ਹੁੰਦੀ ਆ, ਬਰੀਕ ਬਰੀਕ ਕੱਟ ਕੇ ਅਲੱਗ-ਅਲੱਗ, ਯਾਨੀ ਕਿ ਇਹਦੇ ਬਹੁਤ ਤਰੀਕੇ ਆ ਜੀ, ਬਹੁਤ ਘੱਟੋ ਘੱਟ ਦਸ ਤਰੀਕੇ ਤਾਂ ਅਸੀਂ ਜਾਣਦੇ ਹਾਂ ਜੀ, ਮਤਲਬ ਦਸਾਂ ਤਰੀਕੇ ਨਾਲ ਅਸੀਂ ਬਣਾਉਂਦੇ ਹਾਂ ਸੋਨਾ ਭਸਮ, ਸਵਰਨ ਭਸਮ ਬਣਾਉਂਦੇ ਹਾਂ ਦਸਾਂ ਤਰੀਕਿਆਂ ਨਾਲ ਤਾਂ ਜਿਹੜਾ ਬਣਾਉਂਦੇ ਹਾਂ ਅਸੀਂ, ਉਹਨੂੰ ਬਰੀਕ ਬਰੀਕ ਕੱਟ ਕੇ ਉਹਨੂੰ ਫਿਰ ਕੋਈ ਪਾਰੇ 'ਚ ਵੀ ਬਣਾ ਲਈਦਾ, ਅਲੱਗ-ਅਲੱਗ ਅਸੀਂ ਕਿਹੋ ਜਿਹੀ ਕੰਡੀਸ਼ਨ 'ਚ ਵਰਤਣਾ, ਤਾਕਤ ਤੇ ਵਰਤਣਾ, ਗਠੀਏ ਦੇ ਵਾਸਤੇ ਅਲੱਗ-ਅਲੱਗ ਉਹਦੇ ਤਰੀਕੇ ਤੇ ਅਲੱਗ-ਅਲੱਗ ਉਹਨੂੰ ਰਸਾਂ ਦੀਆਂ ਭਾਵਨਾਵਾਂ ਵਾ, ਉਹ ਭਾਵਨਾਵਾਂ ਦੇ ਦੇ ਕੇ ਉਹਦੀ ਫਿਰ ਟਿੱਕੀ ਬਣਾਈ ਦੀ ਹੈ, ਫਿਰ ਉਹਨੂੰ ਕੁੱਜੇ 'ਚ ਰੱਖ ਕੇ ਸੰਪਟ ਕਰਕੇ ਤੇ ਉਹਨੂੰ ਅੱਗਾਂ ਦੇਈ ਦੀਆਂ ਵਾ, ਉਹਨੂੰ ਕੁਛ ਸਮਾਂ ਲੰਮਾ ਲੱਗਦਾ ਵਾ।
ਜੀ। ਜੀ। ਜੀ ਹੂੰ
ਇਵੇਂ ਚਾਂਦੀ ਭਸਮ ਬਣਦੀ ਆ। ਹੁਣ ਜਿਹੜੀ ਸਵਰਨ ਭਸਮ ਦੀ ਦਵਾਈ ਆ, ਜਿੱਡਾ ਮਰਜ਼ੀ ਗਠੀਆ ਵਰਿਆ ਜੀ, ਇਹ ਸੋਨਾ ਭਸਮ ਨਹੀਂ ਛੱਡਦਾ ਜਮਾਂ ਹੀ।
ਜੀ ਜੀ।
ਕਦੇ ਬਣਿਆ ਹੋਵੇ ਕਿਸੇ ਕਾਰੀਗਰ ਦਾ, ਕੋਈ ਵੀ ਚੀਜ਼ ਆ, ਜਿਹੜੀ ਚੀਜ਼ ਦਾ ਕੋਈ ਕਾਰੀਗਰ, ਉਹ ਕਾਰੀਗਰ ਦਾ ਕਦੇ ਬਣਿਆ ਹੋਵੇ, ਮਹਾਰਾਜ ਕਿਰਪਾ ਕਰਦੇ, ਮਿਹਰ ਭਰਾ ਸਿਰ ਤੇ ਹੱਥ ਰੱਖ ਦੇਵੇ ਵੈਦ ਦੇ, ਤੇ ਬਹੁਤ ਵਧੀਆ ਰਿਜ਼ਲਟ ਆ ਸੋਨੇ ਦਾ।
ਹੂੰ ਜੀ। ਹੂੰ
ਇਵੇਂ ਹੀ ਤਾਕਤ ਵਾਸਤੇ, ਤਾਕਤ ਵਾਸਤੇ ਸਵਰਨ ਭਸਮ ਇੱਕ ਇਹੋ ਜਿਹੀ ਚੀਜ਼ ਆ, ਜਿੱਡੀ ਮਰਜ਼ੀ ਵੀਕਨੈਸ ਆ, ਕਿਤੇ ਸ਼ੁਕਰਾਣੂ ਜਮਾਂ ਨੈਲਾ ਵੀ ਆਪਣੇ ਕਹਿੰਦੇ ਵੀ ਹੋ ਹੀ ਨਹੀਂ ਸਕਦੇ ਪੈਦਾ, ਮਹਾਰਾਜ ਦੀ ਕਿਰਪਾ ਨਾਲ ਇੱਕ ਮਹੀਨੇ 'ਚ ਰਿਜ਼ਲਟ ਮਿਲ ਜੂ ਇਸ ਸ਼ੁਕਰਾਣੂਆਂ ਦਾ, ਜਿੱਡੀ ਮਰਜ਼ੀ ਵੀਕਨੈਸ ਆ, ਪਰ ਸੋਨਾ ਪਾਇਆ ਹੋਵੇ ਦਵਾਈ 'ਚ।
ਜੀ। ਹੂੰ ਜੀ।
ਇਹ ਨਾ ਵੀ ਅਸੀਂ ਹੁਣ ਕਹਿ ਵੀ ਦਿੰਦੇ ਮਹਿੰਗੀ ਚੀਜ਼ ਆ, ਪਾਉਣੀ ਥੋੜੀ ਔਖੀ ਹੋ ਜਾਂਦੀ ਆ, ਪਰ ਪਾਈ ਹੋਵੇ।
ਹੂੰ ਜੀ।
ਅਸੀਂ ਮਰੀਜ਼ ਨੂੰ ਕਹਿੰਦੇ ਵੀ ਕੋਲੇ ਖੜ ਜਾ।
ਹਾਂਜੀ।
ਹੁਣ ਚਮਨਪ੍ਰਾਸ ਬਣਦਾ ਸਾਡੇ ਆਪ ਦਾ ਬਣਦਾ, ਚਮਨਪ੍ਰਾਸ ਖੁਦ ਤਿਆਰ ਕਰਦੇ ਆ।
ਜੀ।
ਆਮ ਵਿੱਚ ਖੰਡ ਪੈਂਦੀ ਚਾਹਣੀ ਦੀ, ਅਸੀਂ ਖੰਡ ਬਿਲਕੁਲ ਇਹ 'ਚ ਨਹੀਂ ਪਾਉਂਦੇ, ਅਸੀਂ ਸ਼ਹਿਦ ਪਾਉਂਦੇ ਆ।
ਹੂੰ ਜੀ।
ਸ਼ਹਿਦ ਵੀ ਰਾਜਸਥਾਨ ਦਾ, ਤੁੰਮਿਆਂ ਦੇ ਟਾਈਮ ਦਾ, ਜਿਵੇਂ ਆਪਣਾ ਸਾਉਣ ਭਾਦੋਂ ਚ ਤੁੰਮੇ ਹੁੰਦੇ ਜੀ, ਉਦੋਂ ਫਿਰ ਚਾਲੀ ਕੁ ਬਿਆਲੀ ਫੁੱਲ ਹੁੰਦੇ ਆ ਉਸ ਟਾਈਮ ਤੇ।
ਹੂੰ ਜੀ। ਹਾਂਜੀ।
ਉਹ ਫੁੱਲਾਂ ਦਾ ਸ਼ਹਿਦ ਜੇ ਤੁਸੀਂ ਖਾਓਗੇ ਤੁਹਾਨੂੰ ਦੋ ਤਿੰਨ ਦਿਨ ਦੇ ਵਿੱਚ ਫੁੱਲਾਂ ਦੀ ਖੁਸ਼ਬੂ ਆਊ। ਜਦੋਂ ਆਪਾਂ ਸ਼ਹਿਦ ਚੱਟਾਂਗੇ ਨਾ, ਖੁਸ਼ਬੂ ਆਊਗੀ ਤੇ ਸੀਸੇ ਵਾਂਗੂ ਐਨ ਸਾਫ਼ ਹੋਊ ਸ਼ਹਿਦ, ਸੀਸੇ ਉਹ ਸ਼ਹਿਦ ਪਾਈਦਾ।
ਜੀ। ਹੂੰ
ਫਿਰ ਜੋ ਕੋਈ ਭਸਮ ਪਾਉਣੀ ਆ, ਸੋਨਾ ਤਾਂ ਚਮਨਪ੍ਰਾਸ ਚ ਨਹੀਂ ਪਾਉਣ ਦੀ ਲੋੜ ਜੀ।
ਜੀ। ਹੂੰ
ਜਿਵੇਂ ਕਿ ਮਰੀਜ਼ ਬਹੁਤ ਕਹਿੰਦੇ ਸਾਨੂੰ ਸਵਰਨ ਭਸਮ ਪਾ ਦਿਓ, ਅਸੀਂ ਕਹਿੰਦੇ ਵੀ ਨਹੀਂ ਲੋੜ ਪਾਉਣ ਦੀ, ਪਾਉਣਾ ਪਵਾ ਲਓ, ਪਰ ਅਸੀਂ ਕਿਸੇ ਨੂੰ ਰਾਏ ਨਹੀਂ ਦਿੰਦੇ ਵੀ ਸੋਨਾ ਭਸਮ ਕਹਿੰਦੇ ਨਾ ਪਾਓ।
ਜੀ। ਹੂੰ
ਉਹ ਅਸੀਂ ਅਲੱਗ ਤੁਹਾਨੂੰ ਚੀਜ਼ ਬਣਾ ਦਿੰਦੇ ਆ ਵੀ ਤੁਸੀਂ ਉਹ ਡੱਕੇ ਨਾਲ ਖਾ ਲਿਆ ਕਰੋ ਮਲਾਈ 'ਚ ਪਾ ਕੇ।
ਜੀ।
ਇਹਦੇ 'ਚ ਹੋਰ ਭਸਮਾਂ ਦੋ ਤਿੰਨ ਪੈਂਦੀਆਂ ਵਾ ਨਾਰਮਲ, ਨਾਲੇ ਤਾਂ ਸਸਤਾ ਪੈਂਦਾ ਵਾ ਤੇ ਇੰਨੇ ਉੱਤੇ ਪੈਸੇ ਲਾਉਣ ਦੀ ਲੋੜ ਨਹੀਂ।
ਹੂੰ ਜੀ।
ਮੈਂ ਕਿਹਾ ਇੱਥੇ ਜੀ ਹੁਣ ਸਾਡੇ ਇੰਨਾ ਚਮਨਪ੍ਰਾਸ ਪੂਰਾ ਹੀ ਨਹੀਂ ਆਉਂਦਾ ਇੱਥੇ, ਮਤਲਬ ਜਿਹੜੇ ਨੇ ਇੱਕ ਕਿਰਾ ਕਿਲੋ ਖਾ ਲਿਆ ਉਹ ਕਹਿੰਦਾ ਜੀ ਚਾਰ ਕਿਲੋ ਦੇ ਦਿਓ, ਪੰਜ ਕਿਲੋ ਦੇ ਦਿਓ, ਬਾਰਾਂ ਮਹੀਨੇ ਤੁਸੀਂ ਇਸ ਕੰਟਰੀ 'ਚ ਖਾ ਸਕਦੇ ਆ।
ਹੂੰ ਜੀ। ਹੂੰ
ਜਦੋਂ ਚਮਨਪ੍ਰਾਸ ਖਾਣੇ ਅੱਧਾ ਚਮਚਾ ਵਾਧੂ ਹੈ ਇਹਦਾ, ਇੱਕ ਕਿਲੋ ਇੱਕ ਕਿਲੋ ਨਾਲ ਘੱਟੋ ਘੱਟ ਤੁਹਾਡੇ ਜੀ ਤਿੰਨ ਚਾਰ ਮਹੀਨੇ ਨਿਕਲ ਜਾਣ ਇੱਕ ਇਨਸਾਨ ਤੇ ਅੱਧਾ ਚਮਚੇ ਦੇ ਨਾਲ, ਤਿੰਨ ਮਹੀਨੇ ਦਾ ਆਰਾਮ ਨਾਲ ਕੱਢ ਦਿੰਦੇ ਜੀ ਬੰਦਾ।
ਜੀ। ਓਕੇ। ਜੀ।
ਜੇ ਮਹਾਰਾਜ ਕਿਰਪਾ ਕਰੇ ਬੰਦੇ ਨੂੰ ਬੁਢਾਪਾ ਆਉਂਦਾ ਹੀ ਨਹੀਂ ਉਹਦੇ ਨਾਲ, ਕਿਉਂਕਿ ਜਿਹੜਾ ਸਾਡੀ ਬੋਡੀ 'ਚ ਬੁਢਾਪਾਪਨ ਝਿਉੜੀਆਂ ਪੈਣਗੀਆਂ, ਰੇਸ਼ੇ ਦੀ ਮਕਦਾਰ ਵੱਧਦੀ ਬੋਡੀ 'ਚ, ਫੇਰ ਹੀ ਬੁਢਾਪਾ ਆਉਣਾ, ਫੇਰ ਹੀ ਅਗਾਂਹ ਬਿਮਾਰੀਆਂ ਸ਼ੁਰੂ ਹੋਣੀਆਂ।
ਹੂੰ ਜੀ। ਹੂੰ ਜੀ।
ਉਹ ਰੇਸ਼ਾ ਨਹੀਂ ਬਣ ਦਿੰਦਾ, ਰੇਸ਼ਾ ਬਿਲਕੁਲ ਨਹੀਂ ਬਣ ਦੇਣਾ। ਉਹਨੇ ਸਰੀਰ ਨੂੰ ਐਨਰਜੀ ਰੱਖਣੀ ਆ, ਪਾਚਨ ਕਿਰਿਆ ਤੁਹਾਡੀ ਪੂਰੀ ਰੱਖਣੀ ਆ। ਜਿੱਦੇ ਤੁਸੀਂ ਲੈਣਾ ਸ਼ੁਰੂ ਕਰਤਾ, ਜਿੰਨਾ ਮਰਜ਼ੀ ਗੈਸ ਤੇ ਆ ਬਣਦਾ, ਜਿੱਦੇ ਚਮਨਪ੍ਰਾਸ ਪਹਿਲੇ ਦਿਨ ਸ਼ਾਮ ਨੂੰ ਤੁਸੀਂ ਦੁੱਧ ਨਾਲ ਅੱਧਾ ਚਮਚਾ ਲੈ ਲਿਆ, ਬਸ ਗੈਸ ਦੀ ਆਪ ਖਤਮ।
ਹੂੰ ਜੀ। ਜੀ।
ਜਦੋਂ ਪਾਚਨ ਕਿਰਿਆ ਤੇ ਗੈਸ ਦੀ ਆਪ ਖਤਮ ਹੋ ਗਿਆ ਤੇ ਆਪੇ ਠੀਕ ਹੋਣਾ ਸ਼ੁਰੂ ਹੋ ਗਿਆ ਜੀ।
ਹੂੰ
ਤੇ ਸਾਡਾ ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਲੱਗਦਾ ਜੀ।
ਜੀ।
ਐਤਕੀ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਅਸੀਂ ਕਾਫੀ ਜੇ ਹਰਿਮੰਦਰ ਸਾਹਿਬ ਸੇਵਾ ਕਰਨੀ, ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਇਹ ਤਾਂ ਹੋਣੀ ਜੀ, ਨਹੀਂ ਤਾਂ ਮਤਲਬ ਔਖੀ ਹੁੰਦੀ ਕਰਨੀ ਆ, ਕਿਤੇ ਮਾਇਆ ਲਾਉਣੀ ਬੜੀ ਔਖੀ ਹੁੰਦੀ।
ਜੀ ਜੀ ਜੀ।
ਜੇ ਮਹਾਰਾਜ ਕਿਰਪਾ ਕਰੇ ਤੇ ਮਿਹਰ ਭਰਾ ਸਿਰ ਤੇ ਹੱਥ ਰੱਖ ਕੇ ਫੇਰ ਹੀ ਬੰਦਾ ਕਰ ਸਕਦਾ।
ਹੂੰ
ਇਹ ਕਿਹੜੀ ਮਨ ਦੀ ਇੱਛਾ ਖੁਆਇਸ਼ ਆ, ਕਿਉਂਕਿ ਸਾਡੇ ਕੋਲ ਇਹ ਸਿੰਘ ਬਹੁਤ ਲੈਣ ਆਉਂਦੇ ਜੀ।
ਜੀ।
ਚਲੋ ਇਹ ਸਿੰਘਾਂ ਤੋਂ ਪੈਸੇ ਨਹੀਂ ਲੈਂਦੇ ਕਿ ਜਿਹੜੇ ਗੁਰੂ ਘਰ ਸੇਵਾ ਕਰਦੇ ਕਿਸੇ ਤੋਂ ਨਹੀਂ ਪੈਸਾ ਲੈਂਦੇ, ਪਰ ਸਾਡੇ ਫਿਰ ਜਦੋਂ ਮਨ ਦੀ ਭਾਵਨਾ ਆਪਾਂ ਖੁਦ ਹੀ ਜਾ ਕੇ ਗੁਰੂ ਸਾਹਿਬ ਕਿਰਪਾ ਕਰ ਦੇਣ, ਗੁਰੂ ਰਾਮਦਾਸ ਵੀ ਆਪਾਂ ਤੋਂ ਗੁਰੂ ਸਾਹਿਬ ਸੇਵਾ ਕਰਾ ਦੇਣ ਇੰਨੀ ਕਿਤੇ ਕਰਾਉਣੀ, ਉਹ ਤਾਂ ਕਿਰਪਾ ਤੋਂ ਬਿਨਾਂ, ਸੰਗਤ ਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦੀ ਗੀ।
ਜੀ। ਜੀ। ਬਿਲਕੁਲ। ਜੀ।
ਜੀ, ਤੇ ਇਹਦੇ ਨਾਲ ਹੀ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਇਸ ਲਈ ਇਹ ਪ੍ਰੋਗਰਾਮ ਨੂੰ ਹੁਣ ਖਤਮ ਕਰਨਾ ਪੈਣਾ, ਪਰ ਜਾਣ ਤੋਂ ਪਹਿਲਾਂ ਆਪਣੀਆਂ ਇੱਕ ਵਾਰੀ ਡਿਟੇਲਸ, ਨੰਬਰ ਸਾਂਝੇ ਕਰ ਦਿਓ ਦਰਸ਼ਕਾਂ ਦੇ ਨਾਲ।
ਹਾਂਜੀ, ਮੇਰਾ ਇੰਡੀਆ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਂਹਠ ਸੈਂਤੀ ਚਾਰ ਸੌ ਚੌਦਾਂ। ਹੁਣ ਅਸੀਂ ਇਸ ਟਾਈਮ ਤੇ ਟੋਰਾਂਟੋ ਦੇ ਵਿੱਚ, ਇਸ ਤੋਂ ਬਾਅਦ ਵਿਨੀਪੈਗ ਜਾਣਾ, ਫਿਰ ਕੈਲਗਰੀ, ਫਿਰ ਸਰੀ ਜਾਣਾ ਤੇ ਕੈਲੀਫੋਰਨੀਆ ਵੀ ਜਾਣਾ ਤੇ ਹੋਰ ਵੀ ਕਿਸੇ ਸ਼ਾਇਦ ਸ਼ਹਿਰਾਂ ਜਾ ਸਕਦੇ। ਇਹ ਤਾਂ ਪੱਕਾ ਹੀ ਸਾਡਾ ਪ੍ਰੋਗਰਾਮ ਇੱਥੇ ਹੈਗਾ ਜਾਣ ਦਾ ਜੀ। ਬਾਕੀ canada ਦਾ ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ, ਮੈਨੂੰ ਯਾਦ ਨਹੀਂ ਵੈਸੇ ਹੁਣ, ਤੇ ਉਹ ਸਕਰੀਨ ਤੇ ਚੱਲ ਰਿਹਾ ਤੇ ਉੱਥੋਂ ਦੇਖ ਲਿਓ ਜੀ।
ਜੀ। ਜੀ।
ਤੇ WhatsApp India ਵਾਲਾ ਨੰਬਰ ਚੱਲਦਾ, ਇੱਥੇ ਮੇਰੇ ਨਾਲ ਗੱਲ ਇੱਥੇ ਕਰ ਸਕਦੇ ਜੀ।
ਜੀ ਬਿਲਕੁਲ, ਤਾਂ ਇਹਦੇ ਨਾਲ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਧੰਨਵਾਦ ਤੁਹਾਡਾ ਬਹੁਤ ਬਹੁਤ ਸਟੂਡੀਓ ਚ ਆਉਣ ਲਈ।
ਠੀਕ ਹੈ ਜੀ। ਠੀਕ ਹੈ, ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਅੱਜ ਦਾ ਸਾਡਾ programme Hamdard health talk show, ਤੇ ਇਹਦੇ ਵਿੱਚ ਵੈਦ ਜੀ ਦੇ ਵੱਲੋਂ ਕਾਫੀ ਸਾਰੀਆਂ ਬਿਮਾਰੀਆਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਉਹਦਾ ਆਯੁਰਵੈਦਿਕ ਢੰਗ ਦੇ ਨਾਲ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਲਾਜ ਕਰਵਾ ਸਕਦੇ ਹੋ, ਇਹਦੇ ਬਾਰੇ ਵੀ ਦੱਸਿਆ ਗਿਆ ਹੈ। ਜੇਕਰ ਤੁਸੀਂ ਆਪਣੇ ਲਈ ਜਾਂ ਕਿਸੇ ਆਪਦੇ ਰਿਸ਼ਤੇਦਾਰ ਜਾਂ ਭੈਣ ਭਰਾ ਦੇ ਲਈ ਦਵਾਈ ਮੰਗਵਾਉਣੀ ਚਾਹੁੰਦੇ ਹੋ, ਤਾਂ ਤੁਹਾਡੀ ਸਕਰੀਨ ਦੇ ਉੱਪਰ ਜੋ ਨੰਬਰ ਫਲੈਸ਼ ਹੋ ਰਹੇ ਨੇ, ਉਹ ਤੇ ਤੁਸੀਂ ਕਾਲ ਕਰ ਸਕਦੇ ਹੋ। WhatsApp number ਵੀ ਆ ਰਿਹਾ ਆ ਤੇ ਦੂਸਰਾ ਇਹਨਾਂ ਦਾ ਜਿਹੜਾ canada ਦਾ ਨੰਬਰ ਆ, ਉਹ ਤੇ ਵੀ ਆ ਰਿਹਾ। ਤੁਸੀਂ ਦੋਨੋਂ ਨੰਬਰਾਂ ਚੋਂ ਕਿਸੇ ਤੇ ਵੀ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ, ਹਰ ਕੰਟਰੀ ਦੇ ਵਿੱਚ ਇਹਨਾਂ ਦੇ ਵੱਲੋਂ ਦਵਾਈ ਪਹੁੰਚਾਈ ਜਾਂਦੀ ਹੈ ਪਾਰਸਲ ਦੇ ਰਾਹੀਂ। ਤੁਸੀਂ ਇਹਨਾਂ ਦੇ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ। ਤਾਂ ਫਿਲਹਾਲ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।